ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਹੋਏ ਜੀ ਆਪਣੇ ਵੀਰ, ਭੈਣ, ਭਰਾ, ਬੱਚੇ, ਬਜ਼ੁਰਗ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਲੋ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਬਾਕੀ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਹੈ ਜੀ, ਆਪਣੀ YouTube family ਆਪਣੇ ਬਲੌਗ ਨੂੰ ਫੁੱਲ ਵਾਚ ਕਰਕੇ ਸੋਹਣੇ ਸੋਹਣੇ ਕਮੈਂਟ ਕਰਦੇ ਜੀ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਹੈ ਜੀ। ਤੇ ਲੋ ਲੱਗੇ ਬਲੌਗ ਸ਼ੁਰੂ ਕਰਨ। ਤੇ ਅੱਜ ਤੁਹਾਨੂੰ ਦੱਸ ਦਿੰਨੇ ਵੀ ਅੱਜ ਮਾਰਨਿੰਗ ਟਾਈਮ ਹੈ ਜੀ ਤੇ ਜਸ ਕਰਨ ਦਾ ਅੱਜ ਸਕੂਲ ਲੱਗ ਰਿਹਾ। ਜਸ ਕਰਨ ਹੋ ਗਿਆ ਰੈਡੀ ਤੇ ਮਿਲਾਨੇ ਅੱਜ ਜਸ ਕਰਨ ਨਾਲ ਵੀ ਮਨਜੀਤ ਉਹਨਾਂ ਨਾਲ, ਤੇ ਨਾਲੇ ਪੁੱਛਦੇ ਜਸ ਕਰਨ ਦਾ ਅੱਜ ਮਨ ਕਿਆ ਕਹਿ ਰਿਹਾ ਤੇ ਪੁੱਛੂਗੇ ਦਿਲ ਦੀਆਂ ਗੱਲਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਇੱਕ ਵਾਰੀ ਬੋਲਦੀ ਆਪਾਂ ਨਾਮ। ਇੱਕ ਤਾਂ ਜੀ ਕੁਲਦੀਪ ਸਿੰਘ ਦੇ ਨਾਂ ਤੇ I D ਹੈ, ਇਹ ਆਪਣੇ ਨਾਲ ਬਹੁਤ ਜੁੜੇ ਹੋਏ, ਚਾਰ ਚਾਰ ਪੰਜ ਪੰਜ ਵੀ ਕਮੈਂਟ ਕਰ ਦਿੰਦੇ। ਕੋਈ ਵੀ ਅਸੀਂ ਸਵਾਲ ਪੁੱਛਦੇ ਹਾਂ, ਸਾਨੂੰ ਕੋਈ ਡਾਊਟ ਹੈ ਤਾਂ ਜਵਾਬ ਬਹੁਤ ਚੰਗੀ ਤਰ੍ਹਾਂ ਦਿੰਦੇ। ਤੇ ਇੱਕ ਹੈ ਜੀ ਹਰਜੀਤ ਕੌਰ ਦੇ ਨਾਂ ਤੇ I D ਤੇ ਇੱਕ ਹੈ ਜੀ ਜਸਵਿੰਦਰ ਸਿੰਘ ਬਰਾੜ ਦੇ ਨਾਂ ਤੇ I D. ਇਹ ਵੀ ਬਹੁਤ ਬਹੁਤ ਆਪਣੇ ਨਾਲ ਪਹਿਲਾਂ ਤੋਂ ਜੁੜੇ ਹੋਏ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਬਲੋਗਾਂ ਤੇ ਕਹਿੰਦੇ ਵੈਰੀ ਨਾਈਸ, ਵਧੀਆ ਹੈ, ਜਾਂ ਕਿਤੇ ਸਾਡਾ ਕੁਛ ਕੋਈ ਕੰਟੈਂਟ ਇਹਨਾਂ ਨੂੰ ਲੱਗਦਾ ਹੈ ਤਾਂ ਜ਼ਰੂਰ ਕਮੈਂਟ ਕਰ ਦਿੰਦੇ ਆ ਜੀ। ਇੱਕ ਸੰਦੀਪ ਸਿੰਘ ਤੇ ਇੱਕ ਗੁਰਪ੍ਰੀਤ ਕੌਰ ਦੇ ਨਾਂ ਤੇ I D ਹੈ। ਇੱਕ ਹੈ ਜੀ ਯੁਵਰਾਜ ਸਿੰਘ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਭੈਣਾਂ ਭਰਾਵਾਂ ਦਾ ਸਾਰਿਆਂ ਦਾ, ਦਿਲੋਂ ਰਿਸਪੈਕਟ ਕਰਦੇ ਜੀ ਅਸੀਂ ਇਹਨਾਂ ਦੀ। ਤੇ ਬਾਕੀ ਜਿਹੜਾ ਕੱਲ੍ਹ ਦਾ ਬਲੌਗ ਚੱਲ ਰਿਹਾ ਜੀ, ਤੇ ਉਹਦੇ 'ਤੇ ਤੁਹਾਨੂੰ ਪਤਾ ਵੀ ਆਪਾਂ ਇੱਕ ਕਟਹਲ ਲਿਆਏ ਤੇ ਤੇ ਬਹੁਤ ਵਧੀਆ ਸਬਜ਼ੀ ਬਣੀ ਜੀ, ਕਿਉਂਕਿ ਜੀ ਤੁਸੀਂ ਬਲੌਗ ਵਿੱਚ ਦੇਖਿਆ ਸੀ ਤਾਂ ਤਲ ਰਹੇ ਤੇ, ਪਰ ਜਦ ਸ਼ਾਮ ਨੂੰ ਆ ਕੇ ਖਾਧੀ ਬਹੁਤ ਟੇਸਟੀ ਬਣੀ ਜੀ। ਤੇ ਬਹੁਤ ਭੈਣਾਂ ਨੇ ਆਪਣੀਆਂ ਨੇ ਕਮੈਂਟ ਕਰਿਆ ਸੀ, ਪੁੱਛਿਆ ਤਾਂ ਵੀ ਕਿੱਦਾਂ ਕਿੱਦਾਂ ਤਿਆਰ ਹੁੰਦੀ ਇਹ, ਕਿਉਂਕਿ ਦੇਖੋ ਹਰ ਇੱਕ ਜਿੰਨੇ ਤਰ੍ਹਾਂ ਦੇ ਆਪਾਂ ਇਨਸਾਨ ਹੈ ਦੁਨੀਆ 'ਤੇ, ਉਨੇ ਤਰ੍ਹਾਂ ਦੇ ਦਿਮਾਗ ਹੈ ਜੀ। ਹਰ ਇੱਕ ਦਾ ਤਰੀਕਾ ਕੰਮ ਕਰਨ ਦਾ ਅਲੱਗ-ਅਲੱਗ ਹੁੰਦਾ ਜੀ। ਤੇ ਤਾਂ ਕਰਕੇ ਅਸੀਂ ਕੁਐਸਚਨ ਪੁੱਛਿਆ ਤਾਂ ਜੀ ਤੁਹਾਨੂੰ। ਆਪਣਾ ਦੋ ਭੈਣਾਂ ਨੇ ਤਾਂ ਕਈ ਕਮੈਂਟ ਕਰੇ ਜੀ। ਇੱਕ ਤਾਂ ਜੀ ਬਬਲੀ ਗੁੰਜਨ ਹੈ ਜੀ, ਇੱਕ ਸਾਧ ਸੰਗਤ ਦੇ ਨਾਂ 'ਤੇ I D ਹੈ ਜੀ, ਇੱਕ ਕਰਮਜੀਤ ਕੌਰ ਭੈਣ ਹੈ। ਬਹੁਤ ਵਧੀਆ ਵਧੀਆ ਜਵਾਬ ਦੇ ਇਹਨਾਂ ਨੇ ਸਾਨੂੰ। ਤੇ ਲਓ ਜੀ, ਹੁਣ ਨਾਲ ਬਣੇ ਰਹੋ, ਜਸ ਕਰਨ ਨਾਲ ਕਰਾਨੇ ਗੱਲਬਾਤ। ਤੇ ਮਨਜੀਤ ਲੱਗੀ ਵੀ ਅੱਜ ਕਿਚਨ ਵਿੱਚ। ਤੇ ਅੱਜ ਤਾਂ ਜੀ ਸਵੇਰ ਦੇ ਛੇ ਵਜੇ ਦੇ ਉੱਠੇ ਵੇ, ਚਲੋ ਚਾਲੇ ਚੱਲ ਰਹੀ ਹੈ। ਲਓ ਜੀ, ਜਸ ਕਰਨ ਦੀ ਰਹਿ ਗਈ ਬਸ ਇੱਕ ਕਸਰਤ, ਥੈਰੇਪੀਆਂ ਜਿਹੀਆਂ ਜਿਹੜੀਆਂ ਦੱਸੀ ਦੀਆਂ ਚਾਰ ਪੰਜ, ਉਹ ਮੈਂ ਕਹਿ ਸੋਚ ਰਿਹਾ ਤਾਂ ਵੀ ਸੱਤ ਵੱਜ ਗਏ, ਅੱਠ ਵਜੇ ਲੈ ਕੇ ਨਿਕਲਣਾ, ਸਾਢੇ ਅੱਠ ਸਕੂਲ ਹੈ ਜੀ। ਤੇ ਇਹਨੂੰ ਟਾਈਮ ਦੇ ਦਿੱਤਾ ਤਾਂ ਆਪਾਂ ਨੇ ਵਾਹ ਵਾਹ ਵੀ ਆਪਣਾ ਕਰ ਲੈ ਬਾਈ। ਚਲੋ ਠੀਕ ਹੈ ਜੀ, ਹੁਣ ਨਾਲ ਬਣੇ ਰਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਆਪਣਾ ਜਸ ਕਰਨ ਹੋ ਗਿਆ ਰੈਡੀ। ਤੇ ਪੁੱਤ ਕਰ ਲਿਆ ਥੈਰੇਪੀਆਂ ਪੰਜੇ ਚਾਰ? ਹੋਰ ਸੁਣਾ ਪੁੱਤ, ਕਿਸ ਤਰ੍ਹਾਂ?
ਠੀਕ।
ਤੇ ਮਨ ਨਹੀਂ ਕਰਦਾ?
ਮੇਰਾ ਨੀ ਮਨ ਕਰਦਾ ਹੈਗਾ।
ਕਾਹਤੋਂ
ਮੈਂ ਜਾਣਾ ਹੀ ਨਹੀਂ।
ਵੀ ਜਾਣੇ ਦਿਲ ਨਹੀਂ ਕਰਦਾ? ਜਾਣਾ ਤਾਂ ਹੈ ਹੀ। ਅੱਛਾ, ਤੇਰਾ ਮਨ ਕਿਆ ਕਹਿੰਦਾ ਵੀ ਛੁੱਟੀਆਂ ਹੋਣੀਆਂ ਚਾਹੀਦੀਆਂ ਜਾਂ ਨਹੀਂ?
ਨਹੀਂ।
ਹੋਣੀਆਂ ਨਹੀਂ ਚਾਹੀਦੀਆਂ? ਦੱਬ ਕੇ ਬੋਲੋ ਇੱਦਾਂ, ਹੋਣੀਆਂ ਨਹੀਂ ਚਾਹੀਦੀਆਂ।
ਨਹੀਂ।
ਹੈਂ। ਲਓ ਜੀ, ਇਹਦਾ ਮਨ ਤਾਂ ਇੱਥੇ ਆ ਕੇ ਰੁਕ ਗਿਆ, ਕਹਿੰਦਾ ਵੀ ਛੁੱਟੀਆਂ ਸਾਲ 'ਚ ਨੂੰ ਹੋਣੀਆਂ ਹੀ ਨਹੀਂ ਚਾਹੀਦੀਆਂ। ਉਹ ਕਹਿੰਦਾ, ਮੈਂ ਪੁੱਛਿਆ ਤਾਂ ਕਾਹਤੋਂ ਪੁੱਤ, ਕਾਹਤੋਂ ਨਹੀਂ ਹੋਣੀਆਂ ਚਾਹੀਦੀਆਂ?
ਇੱਕ ਤਾਂ ਮਹੀਨੇ ਦਾ ਕੰਮ ਮਿਲ ਜਾਂਦਾ ਸਾਲ ਦਾ।
ਕਹਿੰਦਾ ਜੀ ਇੱਕ ਤਾਂ ਕੰਮ ਮਿਲ ਜਾਂਦਾ ਜਿਹੜਾ ਮਹੀਨੇ ਆਪਣਾ ਸਾਲ।
ਛੁੱਟੀਆਂ ਤਾਂ ਹੁਣ ਮਿਲਦੀਆਂ ਨਹੀਂ ਹੈਗੀਆਂ, ਇਹਦਾ ਮਤਲਬ ਕੰਮ ਮਿਲ ਜਾਂਦਾ।
ਹੂੰ ਕੰਮ ਜ਼ਿਆਦਾ ਮਿਲ ਜਾਂਦਾ ਹੈ। ਇਹਦਾ ਕਹਿਣ ਦਾ ਭਾਵ ਹੈ ਵੀ ਕਹਿੰਦਾ ਕੰਮ ਇੰਨਾ ਦੇ ਦਿੰਦੇ ਨਾ ਮੈਡਮਾਂ ਮਾਸਟਰ, ਕਹਿੰਦੇ ਵੀ ਮਹੀਨੇ ਵਾਲਾ ਛੇ ਮਹੀਨੇ ਵਾਲਾ ਕੰਮ ਦੇ ਦਿੰਦੇ। ਇਹ ਜ਼ਰੂਰ ਦੱਸਿਓ ਜੀ ਤੁਸੀਂ ਵੀ ਬੱਚੇ ਦੀ ਸੋਚ ਦੇ ਮੁਤਾਬਕ ਵੀ ਤੁਹਾਡਾ ਦਿਲ ਕਿਆ ਕਹਿ ਰਿਹਾ। ਹਾਂਜੀ, ਹੋਰ
ਹੋਰ।
ਇੱਕ ਦਿੱਕਤ ਆ ਹੋਣੀ ਵੀ ਹੁਣ ਦੇਖ ਮਹੀਨੇ ਦਾ ਨਜ਼ਾਰਾ ਲੈ ਤਾਂ ਲਿਆ ਨਹੀਂ, ਐਨ ਇਹਨਾਂ ਦੇ ਮਨ 'ਤੇ ਹੈ ਨਹੀਂ ਤਾਂ ਵੀ ਅਸੀਂ ਪੜ੍ਹਦੇ ਦੇ ਬਾਅਦ ਨੱਚਣਾ ਟੱਪਣਾ ਜਾਂ ਕਿਸੇ ਰਿਸ਼ਤੇਦਾਰੀ ਜਾਣਾ, ਪਰ ਅੱਜ ਆ ਕੇ ਫਸ ਗਿਆ ਜੀ ਇਹ। ਅੱਜ ਇਹਨੂੰ ਪਤਾ ਵੀ ਸਕੂਲ ਤਾਂ ਜਾਣਾ ਪੈਣਾ, ਹਨਾ ਪੁੱਤ? ਇਹ ਗੱਲ ਤੇਰੇ ਅੱਜ ਤੋਂ ਪਹਿਲਾਂ ਕਿਉਂ ਨਹੀਂ ਯਾਦ ਆਈ ਮਨ 'ਚ? ਪੰਦਰਾਂ ਦਿਨ ਪਹਿਲਾਂ, ਦਸ ਦਿਨ ਪਹਿਲਾਂ ਜੇ ਤੂੰ ਜਦ ਕਹਿ ਦਿੰਦਾ ਸ਼ਾਇਦ ਮੈਂ ਛੱਡੇ ਜਾਂਦਾ ਕਿਤੇ, ਕੋਈ ਇਹਨੂੰ ਕੰਮੇ ਦੇ ਦਿੰਦੇ ਜੀ, ਹਨਾ? ਤੇਰੀ ਡਿਊਟੀ ਉਹ ਲਾ ਦੇਣੀ ਤੀ ਵੀ ਮੈਂ ਰੋਜ਼ ਲੈ ਜਾਣਾ ਤੈਨੂੰ ਤਿਆਰ ਕਰਕੇ ਇੱਦਾਂ ਹੀ ਬਸ ਸਕੂਲ 'ਚ ਨੂੰ ਗੇੜਾ ਦੇ ਕੇ ਲਿਆਉਣਾ, ਦੋ ਵਜੇ ਛੱਡ ਦੇਣਾ ਘਰਾਂ। ਉਹ ਬੈਸਟ ਤਾਂ
ਨਹੀਂ।
ਫਿਰ ਉਹ ਵੀ ਨਹੀਂ ਮੰਨਦਾ ਜੀ, ਦੇਖਿਆ ਜੀ। ਅੱਛਾ ਐਂ ਦੱਸ ਪੁੱਤ, ਹੋਮਵਰਕ ਪੂਰਾ ਹੋ ਗਿਆ? ਇਸ ਵਾਰ ਨਾ ਹੀ ਥੋੜ੍ਹਾ ਕੁ ਬਾਂਹ ਦੇ ਫਰੈਕ ਫ੍ਰੈਕਚਰ ਆਣੇ ਕਰਕੇ ਪ੍ਰੋਬਲਮ ਆ ਹੋਈ ਵੀ ਹੋਮਵਰਕ ਦੀ ਪ੍ਰੋਬਲਮ ਆਈ ਸਾਨੂੰ। ਚਲੋ ਫਿਰ ਵੀ ਕਰ ਲਿਆ ਐਂਡ 'ਚ ਆ ਕੇ। ਤੇ ਲਓ ਜੀ, ਇੱਕ ਹੋਰ ਸੋਚਿਆ ਅਸੀਂ ਵੀ ਸਕੂਲ ਭੇਜਣਾ ਨਾ, ਇਹ ਗਰਮ ਪੱਟੀ ਜ਼ਰੂਰ ਬੰਨ੍ਹ ਦੇਣੀ। ਉਹ ਕਾਹਤੋਂ ਜੀ, ਕਾਹਤੋਂ ਪੁੱਤ ਉਹ ਪਤਾ ਤੈਨੂੰ ਕਾਹਤੇ ਬੰਨ੍ਹਣੀ, ਕਾਹਤੋਂ ਬੰਨ੍ਹਣੀ ਪਤਾ ਹੈਂ?
ਉਹ ਵੀ ਕੋਈ ਛੇੜੇ ਵੀ ਕੋਈ ਛੇੜੇ ਨਾ।
ਦੱਬ ਕੇ ਬੋਲ ਇੱਧਰ ਮੂੰਹ ਕਰਕੇ। ਹਾਂ, ਵੀ ਜਿੱਕਣਾ ਸਕੂਲ 'ਚ ਜਾਣਾ ਹੈ ਜੀ, ਕੋਈ ਬੱਚਾ ਹੱਥ ਲਾ ਲੈਂਦਾ ਜਾਂ ਸਾਤੇ ਫੜ ਹੋ ਜਾਂਦੀ ਇੱਦਾਂ ਵਾ, ਨਾਲੇ ਇਹਦੇ ਮੈਡਮ ਨੂੰ ਦੱਸ ਕੇ ਆਉਂਗੇ ਵੀ ਹਾਂਜੀ ਹਾਂ ਬੱਚੇ ਦਾ ਆਹ ਚੱਕਰ ਹੋ ਗਿਆ, ਤਾਂ ਫਿਰ ਵੀ ਜਿੱਕਣਾ ਇੱਕ ਇਹਨੂੰ ਵੀ ਪਤਾ ਰਹੂਗਾ ਜੀ। ਜਿੱਦਾਂ ਕੋਈ ਮੰਨ ਲਓ ਨਿਆਣੇ ਦਾ ਮਨ ਚੰਚਲ ਹੁੰਦਾ, ਕਿਤੇ ਦੋ ਇਕੱਠੇ ਹੋ ਕੇ ਖੇਲਣੇ ਲੱਗ ਗਏ, ਕਿਤੇ ਬਾਂਹ ਫੜ ਲਈ ਇੱਕ ਦੂਏ ਦੀ, ਉੱਥੇ ਇਹਨੂੰ ਵੀ ਪਤਾ ਰਹੂਗਾ, ਇਹ ਵੀ ਕਹੂਗਾ ਦੂਜੇ ਨੂੰ ਵੀ ਮੇਰੀ ਬਾਂਹ ਨਾ ਛੇੜੀ, ਹਨਾ ਪੁੱਤ? ਤੇ ਚਲੋ ਠੀਕ ਹੈ ਜੀ, ਤੁਸੀਂ ਦੋ ਹੀ ਟਾਈਮ ਫਿਰ ਕਰਾਉਂਦੇ ਮਨਜੀਤ ਨਾਲ ਗੱਲਬਾਤ। ਤੇ ਬਾਕੀ ਪੁੱਤ ਬੁੱਕਾਂ ਪਾ ਲਈਆਂ ਸਾਰੀਆਂ? ਬੈਗ ਰੈਡੀ ਹੈ? ਉਹ ਬੱਲੇ, ਐਂ ਤਾਂ ਜੀ ਆਪਣਾ ਜਸਕਰਨ ਸਾਹੂ ਹੈ ਜੀ, ਬਹੁਤ ਸੋਹਣਾ ਬੱਚਾ। ਚਲੋ ਠੀਕ ਹੈ ਜੀ, ਫਿਰ ਮਿਲਦੇ। ਤੇ ਜਸਕਰਨ ਨੂੰ ਆਏ ਤੇ ਅੱਜ ਛੱਡਣ ਦੋ ਵਜੇ ਘਰੇ, ਤੇ ਫਿਰ ਉਸ ਤੋਂ ਬਾਅਦ ਆ ਗਿਆ ਤਾਂ ਜੀ ਬੱਦਲ। ਤੇ ਤੁਹਾਨੂੰ ਮੈਂ ਮਾੜਾ ਕੁ ਹੁਣ ਮੌਸਮ ਵੀ ਦਿਖਾਣਾ। ਵੱਜ ਗਏ ਆ ਜੀ ਚਾਰ, ਤੇ ਅੱਜ ਜਸਕਰਨ ਨੇ ਹੋਰੇ ਪੰਗਾ ਫਸਾ ਲਿਆ। ਸਕੂਲ ਤਾਂ ਕਿਹਾ ਗਿਆ ਇੱਕ ਦਿਨ ਹੈਂ, ਹੁਣ ਵਰਦੀ ਦਾ ਚੱਕਰ ਪਾ ਤਿਆ।
ਵਰਦੀ ਦੇ ਕੇ।
ਤੇ ਹੋਰ ਬਾਈ ਮਨਜੀਤ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਗਏ ਰੈਡੀ?
ਹਾਂਜੀ।
ਫਿਰ ਕਿਸ ਤਰ੍ਹਾਂ ਫਿਰ ਹੁਣ ਚੱਲੀਏ?
ਹੋਰ।
ਤੇ ਦੇਖੋ ਜੀ, ਅਸੀਂ ਕੂਲਰ ਬੰਦ ਕਰਤਿਆ ਦਾ, ਤੇ ਉਸ ਤੋਂ ਪਹਿਲਾਂ ਆਪਾਂ ਨੇ ਜੱਸ ਕਰਨ ਲੱਗ ਗਿਆ ਜੀ, ਗੱਡੀ ਲਾ ਤਿਆ ਤਾਂ ਮੈਂ ਸਾਫ਼ ਕਰਨ, ਕਿਉਂਕਿ ਆਪਣੀ ਗੱਡੀ 'ਚ ਪਤਾ ਕਿਆ ਪ੍ਰੋਬਲਮ ਆਉਂਦੀ ਹੈ ਜੀ। ਉਹ ਤੁਸੀਂ ਦੇਖੋਗੇ ਨਾ ਵਿੱਚ ਦੀ ਇਹਦੀ ਡਿਸਕ, ਜਿੱਥੇ ਡਿਸਕ ਬ੍ਰੇਕਾਂ ਲਾਣੇ, ਜਰ ਜੀ ਪੈ ਗਈ ਨਾ ਤਵੇ ਪਰ, ਕਿਉਂਕਿ ਇਹ ਜਿੱਦਣ ਮੀਂਹ ਪੈਣ ਲੱਗ ਜਾਂਦਾ ਫਿਰ ਛੇ ਸੱਤ ਦਿਨ ਘਰੇ ਹੀ ਖੜ੍ਹੀ ਰਹਿੰਦੀ ਹੈ। ਹੁਣ ਚੱਲੀ ਨਹੀਂ ਜੀ ਦਸ ਦਿਨ। ਤਾਂ ਇਹਦੀਆਂ ਨਾ ਡਿਸਕਾਂ ਯਾਰ ਪਿਛਲੇ ਡਰੰਮ ਜਦੋਂ ਮੀਂਹ ਪੈਂਦਾ ਏ ਅੰਦਰ ਕਿਤੇ ਪਾਣੀ ਪੂਣੀ ਜਾ ਕੇ ਨਾ ਜਾਮ ਹੋ ਜਾਂਦਾ, ਕਿਉਂਕਿ ਆਪਾਂ ਹੈਂਡ ਬ੍ਰੇਕ ਚੱਕ ਕੇ ਖੜ੍ਹਾ ਰੱਖਦੇ ਗੱਡੀ ਨੂੰ, ਫਿਰ ਜਿਹਦੇ ਕਰਕੇ ਕਿਆ ਪ੍ਰੋਬਲਮ ਆਉਂਦੀ ਇਹਦੀ ਠੰਡਾਂ 'ਚ ਇਹੋ ਜਿਹੀ ਪ੍ਰੋਬਲਮ ਹੈ ਨਾ। ਅੱਜ ਤਾਂ ਮੈਂ ਪਹਿਲੇ ਗੇਅਰ 'ਚ ਪਾ ਕੇ ਝਟਕਾ ਮਰਾਇਆ, ਇੱਕ ਲਖਤ ਖੁੱਲ੍ਹ ਗਏ। ਅਤੇ ਅਸੀਂ ਠੰਡਾਂ 'ਚ ਨਾ ਇੱਟ ਲਾ ਕੇ ਇਹਦੀ ਹੈਂਡ ਬ੍ਰੇਕ ਗੇਰਦੇ ਹਾਂ, ਜੇ ਨਾ ਗੇਰੋ ਨਾ ਜੀ ਅੱਠ ਦਸ ਦਿਨ ਪੰਦਰਾਂ ਦਿਨ ਖੜ੍ਹ ਗਈ ਤਾਂ ਸਿੱਲ ਅੰਦਰ ਜਾ ਜਾ ਕੇ ਨਾ ਇਹਦੇ ਲੈਦਰ ਜਾਂ ਡਿਸਕਾਂ ਚੜ੍ਹ ਜਾਂਦੀਆਂ, ਤਾਂ ਫਿਰ ਉਹ ਪਰਲਾ ਟਾਇਰ ਪਰਲੇ ਦੋ ਜਾਮ ਹੁੰਦੇ, ਅਤੇ ਫਿਰ ਸਾਨੂੰ ਕਈ ਵਾਰ ਜੈਕ ਲਾ ਕੇ ਬਹੁਤ ਮੁਸ਼ਕਲ 'ਤੇ ਖੋਲ੍ਹਣੇ ਪੈਂਦੇ। ਇਸ ਵਾਰ ਤਾਂ ਐਤਕੀ ਐਤਕੀ ਜੱਸ ਕਰਨਾ ਕਹਿ ਤਿਆ ਹੈ। ਪੁੱਤ ਤੈਨੂੰ ਕਿੱਕਣਾ ਪਤਾ ਲੱਗ ਗਿਆ?
ਟੋਲ ਪਲਾਜ਼ੇ ਦਾ।
ਹੈਂ, ਤੈਨੂੰ ਕਿੱਦਾਂ ਪਤਾ ਲੱਗ ਗਿਆ ਵੀ ਇਹਦੇ ਟਾਇਰ ਨਾ ਜਾਮ ਹੋ ਗਏ ਹੋਏ?
ਅੱਗੇ ਅੱਗੇ ਕਿੰਨੀ ਵਾਰ ਹੋਏ ਆ।
ਅੱਗੇ ਬਹੁਤ ਦੇਰ ਬਾਅਦ ਹੋਇਆ, ਫਿਰ ਥੋੜੇ ਨਾਲ ਕਰਨਾ ਪੈਂਦਾ ਨਾਲ।
ਹਾਂ, ਅੱਗੇ ਕਈ ਵਾਰ ਫਿਰ ਘਣ ਮਾਰਦੇ ਜੀ ਅਸੀਂ, ਘਣ ਰੱਖਿਆ ਬਾਰ। ਅਤੇ ਲਓ ਜੀ ਤੁਹਾਨੂੰ ਬਾਹਰ ਦਾ ਮੌਸਮ, ਲਓ ਜੀ ਫੇਰ ਅੱਗ ਲੱਗ ਗਈ ਪੈਣ। ਜਦੋਂ ਅਸੀਂ ਦੋ ਵਜੇ ਆਏ ਨਾ, ਐਨ ਠੰਡਾ ਮੌਸਮ ਹੋ ਗਿਆ, ਤਾਂ ਐਂ ਲੱਗਦਾ ਤਾਂ ਕਿਣੀਆਂ ਲੱਗ ਗਈ ਤੀਆਂ ਪੈਣ। ਦੇਖੋ ਜੀ ਆਪਣੇ ਮੂਹਰੇ ਇੱਧਰ ਤਾਂ ਸਾਰੇ ਕਿਤੇ ਜੀਰੀ ਲੱਗ ਗਈ ਤਕਰੀਬਨ, ਧਾਨਾਂ ਦਾ ਕੰਮ ਸਿਰੇ ਹੈ ਜੀ। ਅਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਦੇਖੋ ਧੁੱਪ ਚੜ੍ਹ ਗਈ ਫੇਰ ਤਿੰਨ ਕੁ ਵਜੇ 'ਤੇ, ਬ ਘੰਟਾ ਕੁ ਆਰਾਮਦਾਰੀ ਰਹੀ ਹੈ ਜੀ। ਉਹ ਅੰਬ ਅਤੇ ਅੰਬੀਆਂ ਦੇਖੋ ਕਿੰਨੀਆਂ ਲੱਗੀ ਪਈਆਂ, ਇਹ ਅੰਬ ਫਲਿਆ ਪਿਆ ਅੰਬ। ਅਤੇ ਗੱਲਬਾਤ ਇਸ ਤਰ੍ਹਾਂ ਸੋਚਿਆ ਵੀ ਚਲੋ ਅੱਜ ਘਰੇ ਹੀ ਹੈ, ਅੱਜ ਕੰਮਕਾਰ ਆਪਾਂ ਨਿਬੇੜਿਆ ਤੇ ਦੁਕਾਨ 'ਤੇ, ਕਿਉਂਕਿ ਹੁਣ ਅੱਜ ਕੱਲ੍ਹ ਨਾ ਜਿੱਕਣਾ ਸੀਜ਼ਨ ਜੀਰੀਆਂ ਵਿੱਚ ਆਪਣੇ ਕਿਸਾਨ ਭਰਾ ਲੱਗੇ ਪਏ ਆ ਧਾਨਾਂ ਲਾਉਣ। ਇੱਧਰ ਤਾਂ ਚਲੋ ਸਾਡੇ ਪਿੰਡਾਂ 'ਚ ਕੋਈ ਆ ਪੰਜ ਸੱਤ ਕਿੱਲੇ, ਬਾਕੀ ਤਾਂ ਵਿਕ ਲਿਆ ਏਰੀਆ। ਅਤੇ ਉੱਧਰ ਜਿਹੜਾ ਆਪਣੇ ਬਲਾਕ ਮਾਜਰੀ ਦੇ ਨਾਲ ਏਰੀਆ, ਉੱਧਰ ਫਿਰ ਅਜੇ ਚੱਲ ਰਿਹਾ ਕੰਮ। ਕਈ ਅਜੇ ਚਰੀ ਬਾਜਰੀ ਆ, ਬਾਜਰੇ ਵਾਲੇ ਮੱਕੀ ਵਾਲੇ ਖੇਤ ਹੈ, ਉਹ ਵੱਢ ਹੋ ਕੇ ਅਜੇ ਵੀ ਲੱਗਣੀਆਂ ਜੀਰੀਆਂ। ਅਤੇ ਸਾਡੇ ਕਿੰਨੀ ਨੂੰ ਵਿਕਲੀ ਨਾ ਜ਼ਮੀਨ, ਤਾਂ ਕਰਕੇ ਚੱਕਰ ਹੈ ਜੀ। ਅਤੇ ਆਪਣੀ ਰਾਣੋ ਨੇ ਚਿੜੀਆਂ ਨੇ ਆਲ੍ਹਣਾ ਪਾਇਆ ਜੀ ਜਿਹੜੀ ਨੇ, ਮੈਂ ਕਹਿੰਦਾ ਉਰੀ ਬੈਠੀ ਵਿੱਚ ਲੰਘ ਗਈ, ਚਾਰ ਆਂਡੇ ਦੇ ਤੇ ਜੀ। ਅਤੇ ਤੁਹਾਨੂੰ ਇਹਦੇ ਐਤਕੀ ਬੱਚੇ ਵੀ ਦਿਖਾਉਂਗੇ, ਅਸੀਂ ਜਾਂਦੇ ਨਹੀਂ ਜੇ ਕਿਤੇ ਨਾ ਹੋਇਆ ਤਾਂ। ਅਤੇ ਗੱਲਬਾਤ ਇਸ ਤਰ੍ਹਾਂ ਹੈ, ਹੁਣ ਕਰਦੇ ਮਨਜੀਤ ਉਹਨਾਂ ਨਾਲ ਗੱਲਬਾਤ, ਅਤੇ ਹੁਣ ਚੱਲਦੇ ਜੀ ਕੁਰਾਲੀ ਨੂੰ। ਅਤੇ ਵਰਦੀ ਕਿਹੜੀ ਲੈਣੀ ਪੁੱਤ ਨੇ?
ਹਾਊਸ।
ਦੂਜੀ ਤਾਂ ਲੈ ਲਈ ਤੀ ਆਪਾਂ ਨੇ, ਹੈ ਨਾ। ਅਤੇ ਅੱਜ ਸਕੂਲ ਕਿਸ ਤਰ੍ਹਾਂ ਰਿਹਾ ਪਹਿਲਾ ਦਿਨ? ਤੁਸੀਂ ਦੇਖਿਆ ਜੀ ਪਹਿਲਾਂ ਸ਼ੁਰੂ ਤੋਂ ਬਲੌਗ 'ਚ ਜੱਸ ਕਰਨ ਨੂੰ ਮਿਲਾਇਆ ਤਾਂ ਫਿਰ ਮੈਂ ਸਕੂਲ ਛੱਡਣ ਲੰਘ ਗਿਆ ਤਾਂ ਠੀਕ ਰਿਹਾ ਹੈ ਨਾ? ਹੈ ਕਰਨਾ ਗੱਲ ਤੇਰੇ ਨਾਲ ਹੋ ਰਹੀ ਪੁੱਤ, ਖੜਕਾ ਗੱਲ ਕਰੇ ਕਰਦੇ।
ਠੀਕ ਆ।
ਮੈਂ ਪੁੱਛ ਰਿਹਾ ਵੀ ਜਦ ਮੈਂ ਅੰਦਰ ਕਿਹਾ ਆ ਤਾਂ ਫਿਰ ਉਹ ਤੋਂ ਬਾਅਦ ਹੁਣ ਬੈਗ ਫਿਰ ਤੂੰ ਹੀ ਲਿਆ ਤਾਂ ਚੱਕ ਉੱਪਰ ਤੇ
ਕਦ?
ਸਕੂਲ ਤੇ ਆਂਦੇ ਹੋਏ।
ਅੱਜ ਛੁੱਟੀ ਹੋਏ ਤੇ?
ਨਹੀਂ ਨਹੀਂ, ਮੇਰਾ ਵਾਲੀ ਲੈ ਕੇ ਆਇਆ।
ਹਾਂ ਹਾਂ ਜੀ, ਮੈਡਮ ਨੂੰ ਕਿਹਾ ਆ ਤਾਂ ਸਵੇਰੇ, ਉਹ ਕਹਿੰਦੇ ਕੋਈ ਨਹੀਂ ਅਸੀਂ ਚੜ੍ਹਾ ਵੀ ਉੱਪਰ ਦੇ ਕਰਨਾ, ਦੂਈ ਤੀਹ ਮੰਜ਼ਿਲ 'ਚ ਹੈ ਨਾ ਇਹਦਾ ਰੂਮ। ਅਤੇ ਉਹ ਫਿਰ ਛੁੱਟੀ ਤੋਂ ਬਾਅਦ ਕਹਿੰਦੇ ਵੀ ਅਸੀਂ ਕਾਹਨੂੰ ਬੈਗ ਚੁਕਾਉਣਾ ਬੱਚੇ ਨੂੰ, ਇੱਕ ਹੱਥ ਗੱਲ ਚੱਕ ਨਹੀਂ ਜੀ ਹੁੰਦਾ, ਕਾਫੀ ਵੇਟ।
ਖਾਣਾ ਹੀ ਨਹੀਂ ਲਿਆ, ਡਾਕਟਰ ਨੇ ਵੀ ਨਾ ਕਰੀ ਹੋਈ ਹੈ।
ਫਿਰ ਕਹਿੰਦੇ ਅਸੀਂ ਕਿਸੇ ਬੱਚੇ ਦੀ ਡਿਊਟੀ ਲਾਉਂਦੇ ਜਾਂ ਉੱਥੇ ਬਹੁਤ ਰੱਖੇ ਵੇ ਜੀ, ਉਹਨਾਂ ਦਾ ਵੀ ਚੱਕਰ ਹੈ। ਚੱਲ ਆਓ ਫਿਰ ਜਿੰਦਾ ਗੈਲ ਦੀ ਗੱਲ ਤੇ ਨਾਲੇ ਚੱਲਦੇ ਹਾਂ
ਫੋਨ ਮੰਮੀ ਫੋਨ
ਇਹਨੂੰ ਵੀ ਕੁੰਡੇ ਉਹ ਦੇ ਮੈਂ ਰੱਖਦੇ, ਇਹਨੂੰ ਵੀ ਕੁੰਡੇ ਦਾ ਰੋ ਕੇ ਕਹਿੰਦਾ, ਮੈਂ ਕਹਿੰਦੀ ਨਾ ਸਾਰੇ ਹੀ ਜਾਨ ਲੱਗ ਲੈਂਦੀ ਹੈ
ਜਿੰਦੇ ਦਾ ਤਾਂ ਫਿਰ ਚੱਕਾ।
ਬਾਈ।
ਨਾ।
ਇਹ ਹੈ ਭਾਰੀ, ਇਹ ਸਕੀਮ ਇਹ ਠੀਕ ਤਾਂ ਜੇ ਇਹ ਜਿਹੜਾ ਲਵਾਇਆ ਬਾਪਾ ਨੇ ਇਹ ਰੱਖ ਲੈਣਾ, ਜਿਹੜੀ ਜਾਲੀ ਆ ਲਵਾਈ ਵੀ ਇਹਦੇ ਅੰਦਰ ਪਰਦੇ ਲੱਗ ਜਾਣੇ।
ਇਹ ਕੋਈ ਹੋਰ ਦਰਵਾਜ਼ਾ ਲਾ।
ਇਹਦਾ ਇੱਕ ਰੂਮ ਬਣਾਉਂਗੇ ਨਾ ਤਾਂ ਲਾ ਲੂੰਗੇ ਅੰਦਰ। ਬਾਕੀ ਇਹ ਬਾਈ ਝੁਕਦਾ ਤਾਂ ਇਹਦੇ 'ਚ ਵਜਨ ਹੈ। ਇਹ ਨਾ ਨਟ ਉੱਪਰ ਵੀ ਆ ਜਾਂਦੇ, ਦੇਖੋ ਇਹ ਨਟ ਨਿਕਲਣ ਲੱਗਿਆ ਵਾ ਨਾ ਜੀ, ਉੱਪਰ ਆ ਗਿਆ ਇਹ ਨਟ ਨੂੰ ਸੱਟ ਆ, ਦੇਖੋ ਆ ਗਿਆ ਬਾਹਰ।
ਨਾਲੇ ਨਾਲੇ ਪਾਪਾ ਇੱਕ ਆਪਾਂ ਨੇ ਬਾਹਰ ਵਾਲਾ ਵੀ ਲਵਾਉਣਾ, ਇਹਨੂੰ ਚੇਂਜ ਕਰਾ ਦੇਣਾ।
ਹਾਂ ਕਿਹੜੇ ਨੂੰ? ਹਾਂ ਇਹ ਕੋਈ ਨਵਾਂ ਲਵਾਉਂਗੇ ਹੁਣ, ਨਹੀਂ ਇਹ ਛੇੜਨਾ
ਪਤਾ ਕਿਹੜਾ? ਉਹ ਜਿਹੜੇ ਪੰਜਾਬ ਦਾ ਨਕਸ਼ਾ ਲਾਇਆ ਹੁੰਦਾ ਕਿਸਾਨ ਦਾ।
ਇਹਨੂੰ, ਦੂਆ ਲਵਾ ਦੇਣਾ ਉੱਧਰ ਆਪਣੇ ਉੱਧਰ ਆਪਣੇ ਕੋਲ ਜਗ੍ਹਾ ਹੈਗੀ ਹੈ। ਹੈ ਮਨਜੀਤ, ਜਿੰਨਾ ਗੇਟ ਹੈ ਸੱਤ ਫੁੱਟ ਦਾ ਨਾ, ਆਪਣੀ ਗੱਡੀ ਆਉਂਦੀ ਅੰਦਰ, ਇਹਦੇ ਪਰ ਦੂਆ ਲਵਾ ਦੇਣਾ ਜਿਹੜਾ ਸਾਈਡ ਨੂੰ ਅੰਦਰ ਹੋ ਜਾਂਦਾ ਹੈ। ਕੰਧ ਲਾ ਗਿਆ ਆਪਣਾ ਤਾਂ ਬਹੁਤ ਸੋਹਣਾ ਐ ਨਕਸ਼ਾ ਬਣਿਆ ਵਾ। ਇਹ ਨਾ ਜੀ ਇੱਧਰ ਦੇ ਜਿਕਣਾ ਹੁਣ ਲੱਗਦੇ ਨੇ ਸਲਾਈਡਿੰਗ ਵਾਲੇ, ਸਲਾਈਡਿੰਗ ਵਾਲੇ ਉਹ ਲਵਾ ਦੇਣਾ ਸਾਈਡ ਹੁੰਦਾ।
ਚਲੋ ਮੇਰਾ ਨਾ ਕਰੋ।
ਤੇ ਚੱਲੀਏ ਜੀ ਫਿਰ। ਹਾਂ ਤੇ ਬਾਕੀ ਮਨਜੀਤ ਨੇ ਫਿਰ ਆ ਕੇ ਰੋਟੀ ਸਬਜ਼ੀ ਬਣਾਉਣੀ ਹੈ ਨਾ। ਪੈਸੇ ਬਹੁਤ ਚੱਕੀ ਫਿਰਦੀ ਹੈ, ਕਿੰਨੇ ਕਹਿ ਵੀ।
ਟੋਲ ਪਲਾਜ਼ਾ ਨਹੀਂ ਦੇਣਾ।
ਹਾਂ ਉਹ ਵੀ ਕਰਾਨੇ ਕੰਮ ਹਨਾ। ਅੱਜ ਕਿੰਨੀ ਗਰਮੀ ਹੋ ਗਈ, ਮੈਂ ਵੀ ਭਿੱਜ ਰਿਹਾ ਜੀ। ਤੇ ਗੱਲਬਾਤ ਇਸ ਤਰ੍ਹਾਂ ਹੈ ਜੀ,
ਬੱਦਲ ਜਦ ਤਾਂ ਉੱਠਿਆ ਤਾਂ ਬਹੁਤ ਹੋਇਆ ਤਾਂ
ਓਹੋ, ਪਾਣੀ ਦੀ ਬੋਤਲ।
ਹੁਣ ਫੇਰ ਮੈਨੂੰ ਤਾਂ ਐਂ ਤਾਂ ਵੀ ਅੱਜ ਚਲੋ ਚਾਰ ਵਜੇ ਜਾਉਂਗੇ ਨਾ, ਵੀ ਚਲੋ ਜਾਂਦੇ ਵੀ ਐਨ ਬਾਰਿਸ਼ ਹੋਊਗੀ, ਆਪਾਂ ਬਾਰਿਸ਼ ਜਾਣਾ ਤਾਂ ਗੱਡੀ 'ਚ ਗੱਡੀ 'ਚ ਐਨ ਜਾ ਹੋਣਾ।
ਚੱਲ ਕੋਈ ਨਾ, ਮੈਂ ਭਰ ਲੈਣੀ। ਚ ਜਾਂਦੇ ਜਾਂਦੇ ਦੇਖੀ ਰੁਮਾਲ ਨਹੀਂ ਪੀ,
ਤੇ ਹੋਰ ਬਾਈ ਮਨਜੀਤ ਇੱਕ ਹੋਰ ਤੁਹਾਨੂੰ ਦੱਸਾਂ ਜੀ, ਅੱਗੇ ਮੈਂ ਕਦੇ ਮਨਜੀਤ ਨੂੰ ਨਹੀਂ ਕਿਹਾ ਵੀ ਕਿ ਕਿੰਨੇ ਕੁ ਪੈਸੇ ਪਏ ਘਰਾਂ, ਕਿਉਂਕਿ ਜਦੋਂ ਕੰਮ ਕਰਦਾ ਮੈਂ ਮੰਨ ਲਓ ਦੋ ਹਜ਼ਾਰ ਆਇਆ ਤਾਂ ਹਜ਼ਾਰ ਮਨਜੀਤ ਨੂੰ ਫੜਾ ਦੇਣਾ, ਪੰਜ ਸੌ ਦਾ ਕੋਈ ਸਮਾਨ ਆ ਉਹ ਆ ਜਾਣਾ, ਪੰਜ ਸੌ ਮੈਂ ਰੱਖ ਲੈਣਾ।
ਉੱਥੇ ਦੇ ਪਾਣੀ ਪੀ ਲੈਂਦਾ ਠੰਡਾ ਐਨ ਜਮਾ ਮਿੱਠੀ ਹੈ।
ਪਰ ਐਤਕੀ ਇੰਨੇ ਹੱਥ ਤੰਗ ਹੈ ਜੀ, ਤਾਂ ਹੀ ਤਾਂ ਐਤਕੀ ਏ ਸੀ ਵੀ ਨਹੀਂ ਲੱਗਿਆ ਜੀ। ਜੇ ਇੰਨਾ ਹੱਥ ਤੰਗ ਹੈ ਤਾਂ ਅੱਜ ਕਹਿੰਦੇ ਨਾ ਅਚਾਨਕ ਹੀ ਨਿਕਲਿਆ ਜੀ ਵਿੱਚ ਨੂੰ, ਇਹ ਕਿਹੜਾ ਸਾਰਾ ਕੁਝ ਜਾਣਾ ਤਾਂ ਨਾ ਲਿਆਉਣਾ ਤਾਂ ਤਾਂ ਜੱਸ ਕਰਨਾ ਦੱਸਦੇ ਆ, ਕਹਿੰਦਾ ਵੀ ਹੋਸ ਵਾਲੀ ਵਰਦੀ ਮੇਰੀ ਪਿਛਲੇ ਸਾਲ ਵਾਲੀ ਹੈ ਨਾ, ਪਿਛਲੇ ਸਾਲ ਕੋ ਉਹ ਤੋਂ ਵੀ ਪਿਛਲੇ ਸਾਲ ਵਾਲੀ ਨਹੀਂ, ਪਰ ਹਰ ਸਾਲ ਚੇਂਜ ਹੁੰਦੀ।
ਉਹ ਥੋੜੀ ਜਿਹੀ ਉੱਚੀ ਹੋ ਗਈ ਥੋੜੀ ਜਿਹੀ, ਫਿਰ ਟੀ ਸ਼ਰਟ ਵੀ ਉਹ ਹੋਈ ਪਈ ਆ ਬੇਕਾਰ ਦੀ।
ਹਾਂ ਉਹੀ ਹੈ ਜੀ, ਗਰੋਥ ਦਾ ਚੱਕਰ ਪੈਂਦਾ। ਹੂੰ ਤਾਂ ਕਰਕੇ ਹੀ ਫਿਰ ਮੈਂ ਸੋਚਿਆ ਵੀ ਇੱਕ ਬੂਟਾਂ ਦਾ ਚੱਕਰ ਪੈਂਦਾ ਜੀ ਹਰ ਸਾਲ, ਜੱਸ ਕਰਨ ਦੇ ਬਲੈਕ ਅਤੇ ਵਾਈਟ ਬੂਟਾਂ ਦਾ ਬਹੁਤ ਚੱਕਰ ਪੈਂਦਾ।
ਹੁਣ ਤਾਂ ਮੈਂ ਬੜਾ ਨੰਬਰ ਲੈਤਾ ਈ।
ਇਹਦਾ ਤਾਂ ਹੋਰੇ ਚੱਕਰ ਪੈਂਦਾ ਜੀ, ਜਿਕਣਾ ਗਰੋਥ ਵੱਧਦੀ ਹੈ, ਪੈਰ ਵੱਧਦੇ ਆ, ਗੂਠਾ ਹੀ ਕੱਢ ਦਿੰਦਾ ਅੱਗੇ ਨੂੰ, ਗੂਠਾ ਕੱਢਣਾ ਹੀ ਕੱਢਣਾ ਇਹਨਾਂ।
ਜਿੰਨਾ ਮਰਜ਼ੀ ਬੜਾ ਲੈ ਲੈ, ਉਹ ਹਰੇਕ ਸਾਲ ਤੇਰਾ ਪੰਗਾ ਪੈਂਦਾ ਹੀ ਪੈਂਦਾ, ਹਰੇਕ ਸਾਲ ਬੜੇ ਹੀ ਲੈ ਕੇ ਆਉਂਦੇ ਆ।
ਔਰ ਬੂਟ ਨਵੇਂ ਪਏ ਜੀ ਵਾਈਟ, ਉਹ ਹੁਣੇ ਹੀ ਲਿਆਏ ਤੇ ਅੱਠ ਕੁ ਮਹੀਨੇ ਪਹਿਲਾਂ,
ਉਹ ਵੀ ਉਹ ਵੀ ਟੁੱਟ ਗਏ ਅੱਗੇ ਤੇ ਮੇਰੇ ਗੂਠੇ ਜ਼ਿਆਦਾ, ਮੇਰੇ ਪਾਪਾ ਦੇ ਗੂਠੇ ਵੱਧਦੇ ਆ ਰਹੇ ਪੂਰੇ।
ਉਹ ਗੂਠਾ ਨਿਕਲ ਜਾਂਦਾ ਜੀ ਵਿੱਚ ਤੇ। ਹੂੰ ਸਾਡੇ ਪੈਰ ਲੰਬੇ ਹੈ ਨਾ ਜੀ, ਤਾਂ ਪ੍ਰੋਬਲਮ ਹੈ। ਅਤੇ ਬਾਕੀ ਗੱਲਬਾਤ ਇਸ ਤਰ੍ਹਾਂ, ਹੁਣ ਤੁਸੀਂ ਬਣੇ ਰਹੋ ਨਾਲ, ਤੁਹਾਨੂੰ ਹੁਣ ਅੱਗੇ ਦਿਖਾਵਾਂਗੇ, ਰਸਤੇ 'ਚ ਮਿਲਦੇ।
ਹਵਾ ਜੀ ਤਾਂ ਮਾੜੀ ਮਾੜੀ ਚੱਲੀ ਹੈ।
ਅਤੇ ਬਾਕੀ ਐਂ ਵੀ ਕਹਿ ਰਹੇ ਆਪਣੇ ਸਬਸਕ੍ਰਾਈਬਰ, ਆਪਣੇ I D ਹੈ ਸਾਧ ਸੰਗਤ ਨਾਂ 'ਤੇ, ਉਹ ਕਹਿੰਦੇ ਵੀ ਜਾਂ ਕਿਤੇ ਜਾਂਦੇ ਆ ਨਾ ਜਿਕਣਾ ਐਂ ਗੋਲ ਗੱਪਾ ਚੈਲੰਜ ਵੀ ਕਰੇ ਕਰੋ ਵੀ ਕਿਹੜਾ ਜ਼ਿਆਦਾ ਖਾਂਦਾ।
ਮੈਂ ਤਾਂ ਕਰ ਦੂੰਗਾ ਆਰਾਮ ਤੇ।
ਮੈਂ ਨਹੀਂ ਨਾ ਕਰ ਸਕਦਾ, ਮੈਂ ਕਦੀ ਖਾਧੇ ਨਹੀਂ। ਮਨਜੀਤ ਅਜੇ ਖਾ ਲੈਂਦੀ ਆ ਵੀਹ ਵੀਹ ਪੱਚੀ ਕੁ।
ਹਾਂ ਹੋਰ ਵੀਹ ਪੱਚੀ ਖਾ ਕੇ ਮੈਂ ਕਿੱਥੇ ਜਾਣਾ?
ਹੋਰ ਫਿਰ ਉੱਧਰ ਹਿਮਾਚਲ 'ਚ ਮੀਂਹ ਦਾ ਕਿਸ ਤਰ੍ਹਾਂ ਆਇਆ ਕੱਲ੍ਹ ਤੇ ਚਾਚੇ ਉਹਨਾਂ ਦਾ ਫੋਨ?
ਪਤਾ ਨਹੀਂ, ਮੈਂ ਕਰਿਆ ਨਹੀਂ ਕੱਲ ਸ਼ਾਮ ਜੇ ਨੂੰ ਉਹ।
ਪਰਸੋਂ ਪੈ ਲਈ ਸ਼ਾਮ ਨੂੰ ਮੀਂਹ, ਕੱਲ੍ਹ ਨਹੀਂ ਤਾਈ ਹੈ, ਕੱਲ੍ਹ ਤਾਂ ਧੁੱਪੇ ਤੀ। ਤੇ ਉਹ ਮੀਂਹ 'ਚ ਮੈਂ ਵੀ ਫਸਿਆ। ਜੇ ਮੈਂ ਫਸ ਗਿਆ ਤਾਂ ਨਾ ਮੀਂਹ 'ਚ ਸ਼ਾਮ ਨੂੰ ਅੱਠ ਵਜੇ, ਫਿਰ ਮੈਂ ਖੜ੍ਹ ਗਿਆ ਜੀ। ਪਹਿਲਾਂ ਤਾਂ ਐਨ ਭਿੱਜਿਆ ਖੜ੍ਹ ਕੇ ਵੀ ਨਿਕਲਣ ਦੋ ਸਰੀਰ ਦੀ ਗਰਮੀ, ਫਿਰ ਸੋਚਿਆ ਵੀ ਸਾਢੇ ਅੱਠ ਦਾ ਟਾਈਮ ਹੋ ਗਿਆ ਵੀ ਹੁਣ ਰੁਕ ਕੇ ਕਿਆ ਫਾਇਦਾ, ਕਿ ਹੁਣ ਚੱਲੀਏ ਭਿੱਜਣ ਦੇ, ਭਿੱਜੇ ਵੀ ਤਾਂ ਹੈ। ਬਸ ਫਿਰ ਦੁਕਾਨ 'ਤੇ ਆ ਕੇ ਵਰਦੀ ਬਦਲੀ।
ਇਹ ਬੱਦਲ ਗੜਗੜ ਗੜ ਤਾਂ ਕਰਦਾ।
ਉੱਧਰ ਨੂੰ ਲੱਗਿਆ ਵਾ, ਪਹਿਲਾਂ ਉੱਧਰ ਪੈਂਦਾ ਹਿਮਾਚਲ ਬਰਸਾਤਾਂ 'ਚ, ਫਿਰ ਇੱਧਰ ਆਉਂਦਾ ਹੈ ਨਾ, ਉੱਧਰ ਤਾਂ ਹੋ ਗਏ।
ਚਲੋ ਫਿਰ ਚੱਲੀਏ। ਫਿਰ ਜ਼ਰੂਰੀ ਹੈ ਵੀ ਜ਼ਿਆਦਾ ਮੀਂਹ 'ਚ ਉਹ ਕਰਨਾ।
ਹਾਂ ਲਓ ਜੀ, ਚਲੋ ਚੱਲਦੇ ਹੁਣ। Jaskaran ਬਣਾਊਗਾ ਥੋੜ੍ਹਾ ਬਲੌਗ, ਉਸ ਤੋਂ ਬਾਅਦ ਫਿਰ ਜਾਂਦੇ ਵੀ ਰਸਤੇ 'ਚ ਦੇਖਦੇ ਹਾਂ। ਲਓ ਜੀ, ਇਹ ਪੁਲ ਪਰ ਨੂੰ ਆਏ ਜੀ ਅੱਜ, ਥੱਲੇ ਵਾਲਾ ਤਾਂ ਬੰਦ ਕਰਤੇ ਆ ਕਿਉਂਕਿ ਨਦੀ ਆਈ ਪਈ ਹੈ ਥੱਲੇ। ਤੇ ਉਰੇ ਫੇਰ ਕੰਮ ਚੱਲ ਰਿਹਾ ਜੇ, ਪੁਲ ਰੈਡੀ ਨਹੀਂ ਹੋਇਆ। ਦੇਖੋ ਕਿੰਨੀ ਦਿੱਕਤ ਹੈ, ਇੱਕ ਸਾਈਡ ਕੰਮ ਚੱਲਦਾ ਜੀ।
ਆਹ ਮੈਂ ਕਹਿੰਦੀ ਦੂਈ ਸੜਕ ਦਾ ਲੱਗੇ ਬਣਾਉਣ।
ਆ ਇੱਧਰ ਨੂੰ ਦਿਖਾ ਕਿਆ ਹਾਲ ਹੈ, ਦੇਖੋ ਜੀ ਜਿਹੜੀ ਸੀਵਰੇਜ ਦੱਬੀ ਵੀ ਹੈ ਜੇ ਅਹੀਂ ਪਈ, ਜੇ ਰਾਤ ਨੂੰ ਕੋਈ ਉਤਰ ਗਿਆ ਬਹੁਤ ਦਿੱਕਤ ਹੈ ਜੀ। ਇੱਕ ਸਾਈਡ ਚੱਲਦੀ ਕਰੀ ਜੀ ਪੁਲ ਦੀ ਅਜੇ ਉਸੀ ਪਰ ਨੂੰ ਜੀ। ਦੇਖੋ ਹੁਣ ਇੱਕ ਸਾਈਡ ਬਣ ਰਹੀ ਹੈ, ਇੱਕ ਸਾਈਡ ਚਾਲੂ ਕਰੀ ਵੀ। ਗੈਲੇ ਲਾਈ ਖੜਿਆ ਗੱਡੀ ਤੇ ਮੋਟਰ ਗੈਪ। ਦੇਖੋ ਜੀ ਕਿੰਨਾ ਡੇਂਜਰ ਕੰਮ ਹੈ ਜੀ ਇਹ। ਲੋ ਜੀ, ਫੇਰ ਅੱਗੇ ਤੋਂ ਬੰਦ ਕਰਤੇ, ਇੱਧਰ ਸੀਵਰੇਜ ਦਾ ਕੰਮ ਚੱਲ ਰਿਹਾ, ਹੁਣ ਇਹ ਚੱਲਦਾ ਕਰਿਆ ਬਾਈ।
ਮੈਂ ਕਹਿੰਦੀ ਤਿੰਨ ਦੋ ਤਿੰਨ ਤਿੰਨ ਸਾਲ ਦਾ ਹੋ ਗਏ ਹੋਣੇ ਮੈਂ ਕਹਿੰਦੀ ਇਹਨੂੰ ਪੁਲ ਨੂੰ।
ਬਹੁਤ ਦੋ ਸਾਲ ਹੋ ਗਏ ਪੂਰੇ। ਪਤਾ ਕਿਆ ਗੱਲ ਹੋਈ ਜੀ, ਇਹ ਮੇਨ ਵੀ ਜਿਹੜਾ ਇਹ ਠੇਕੇਦਾਰ ਤਾਂ ਇਹਨੂੰ ਤਿੰਨੇ ਪੁਲਾਂ ਦਾ ਠੇਕਾ ਦੇ ਤਿਆ ਜੀ ਉਰੇ ਤੇ ਧਨਾਸ ਵਾਲਾ, ਦੋ ਉੱਧਰ ਸਟੇਡੀਅਮ ਵਾਲੇ। ਜਦੋਂ ਫਿਰ ਇੱਧਰ ਮੈਚ ਹੋਣੇ ਤੇ ਫਿਰ ਦੋ ਉੱਧਰ ਕਰਤੇ ਇਹਨਾਂ ਨੇ ਪਹਿਲਾਂ ਤਿਆਰ, ਉਹ ਮੰਗੇ ਆ ਜੀ, ਤੇ ਇੱਥੇ ਆ ਕੇ ਇਹਨੇ ਕੰਮ ਲੋ ਕਰਤੇ ਆ, ਜਮਾ ਸਲੋ ਕਰਤੇ ਆ ਕੰਮ। ਹੁਣ ਆਰਾਮ ਤੇ ਬਣਾ ਰਿਹਾ ਜੀ ਉਰੇ। ਔਰ ਇੱਕ ਉਰੇ ਇਹ ਠੇਕੇਦਾਰ ਨੂੰ ਬਹੁਤ ਫਾਇਦਾ ਹੋਣਾ ਜੀ, ਜਿੰਨਾ ਸਾਨੂੰ ਤੰਗ ਤਾਂ ਕਰ ਰਿਹਾ, ਦੁਨੀਆ ਨੂੰ ਕਰ ਰਿਹਾ, ਬਾਕੀ ਇਹਦਾ ਬਚਣਾ ਵੀ ਬਹੁਤ ਹੈ ਇਹਦੇ ਚੋਰੀ ਤੋਂ ਮਿੱਟੀ ਪੱਟ ਪੁੱਟ ਕੇ ਸੀਵਰੇਜਾਂ ਵਾਸਤੇ ਉਹੀ ਉੱਥੇ ਪੁਲ ਪਾ ਪੂਰੀ ਕਰ ਦੇਣੀ, ਇਹ ਵੀ ਹੈ। ਇਹ ਜੇ ਤਿੰਨ ਤਿੰਨ ਪੁਲ ਤੇ ਨਾ ਤਕੜੇ ਪੁਲ ਤੇ ਹੀ ਤਿੰਨੇ ਡਬਲ ਹੋਰ ਮਾਰਗ ਵਾਲੇ, ਤੇ ਜੇ ਕਿਤੇ ਅਲੱਗ-ਅਲੱਗ ਨੂੰ ਦੇ ਦਿੰਦੇ ਠੇਕੇਦਾਰ ਨੂੰ, ਕੱਦੇ ਹੋਏ ਵੀ ਹੋਣੇ ਤੇ ਹੁਣ ਨੂੰ। ਤੇ ਹੁਣ ਸਭ ਤੋਂ ਪਹਿਲਾਂ ਤਾਂ ਜਾਣਾ ਜੀ ਅਸੀਂ ਦੁਕਾਨ ਤੇ, ਕਿਉਂਕਿ ਦੁਕਾਨ ਖੁੱਲੀ ਆਪਣੀ, ਅੱਧਾ ਸ਼ਟਰ ਗੇਰਿਆ ਵਾ, ਪਹਿਲਾਂ ਜਾ ਕੇ ਉਹ ਦੁਕਾਨ ਵਧਾਈਏ। ਤੇ ਵੱਜ ਗਏ ਜੀ ਪੰਜ, ਹੁਣ ਤਾਂ ਤੁਹਾਨੂੰ ਪਤਾ ਹੀ ਹੈ। ਬਾਕੀ ਜੇ ਕੋਈ ਆਂਦਾ ਵੀ ਤਾਂ ਜੀ ਸਵੇਰੇ ਆ ਲੈਂਦੇ ਆ, ਲੈ ਕੇ ਇੱਕ ਦੋ ਟਰੈਕਟਰਾਂ ਦੇ ਬੈਰਿੰਗ ਪਵਾ। ਤੇ ਹੁਣ Jaskaran ਦਾ ਵੀ ਜ਼ਰੂਰੀ ਹੈ ਕੰਮ, ਹਨਾ ਮਨਜੀਤ?
Jaskaran ਦਾ ਫਿਰ ਐਵੇਂ ਹੈ, ਕੱਲ੍ਹ ਉਹੀ ਪੈਣੀ ਹੈ ਨਾ ਯੂਨੀਫਾਰਮ ਵੀ,
ਹਾਂ, ਕੱਲ੍ਹ ਉਹੀ ਪੈਣੀ ਹੈ ਹਾਊਸ ਵਾਲੀ ਪ੍ਰੋਬਲਮ ਇਹ।
ਤਾਂ ਕਰਕੇ।
ਕਿਉਂਕਿ ਫਿਰ ਉਹ ਉਹ ਵੀ ਕਈ ਉੱਚ- ਇੱਕ ਤਾਂ ਇਹਦਾ ਆਹੀ ਪੰਗਾ ਪੈਂਦਾ ਹੈ।
ਚਲੋ ਉਹਦੇ ਗੈਲ ਵੀ ਸਾਰ ਲੈਂਦੇ, ਮੇਨ ਤਾਂ ਬੂਟਾਂ ਦਾ ਚੱਕਰ ਪੈ ਗਿਆ ਨਾ, ਬੂਟਾਂ ਚ ਨੂੰ ਗੂਠੇ ਨਿਕਲੇ ਪਏ, ਉਹਦਾ ਔਖਾ ਹੋ ਜਾਣਾ।
ਫਿਰ ਇੰਨਾ ਟਾਈਟ ਪਾ ਕੇ ਵੀ ਨਹੀਂ ਤੁਰ ਹੋਣਾ ਹੈਗਾ।
ਲਓ ਜੀ, ਆ ਗਏ ਆਪਾਂ ਟੀ ਪੁਆਇੰਟ ਤੇ, ਹੁਣ ਮੁੜਨਾ ਆਪਾਂ ਨੇ ਕਰਾਲੀ ਵੱਲ ਤੇ ਇੱਧਰ ਨੂੰ ਜਾਂਦੇ ਜੀ ਸਿਸਵਾਂ ਵੱਲ ਮੈਕਸ ਤੋਂ। ਤੇ ਲਓ ਜੀ, ਮਿਲਦੇ ਹੁਣ ਅੱਗੇ ਜਾ ਕੇ ਤੁਹਾਨੂੰ ਫੇਰ। ਲਓ ਜੀ, ਕਰਾਲੀ ਦੀ ਮਾਰਕੀਟ ਦੇਖ ਲਓ। ਹੂੰ ਕਿੱਥੇ ਦੇ ਲੈਣਾ ਅੱਗੇ ਤੇ ਬਸ ਸਭ ਕੁਝ ਹੈ। ਇਹ ਇੱਧਰ ਨੂੰ ਵੀ ਹੈ ਮਾਰਕੀਟ, ਕਦੇ ਗਏ ਤਾਂ ਹੈ ਨਹੀਂ। ਸਬਜ਼ੀ ਦਾ ਵੀ ਚੱਲਦਾ। ਛੋਟੂ ਖੜੇ। ਪਹਿਲਾਂ ਉਹ ਜੁੱਤੀਆਂ ਹੀ ਲੈ ਲਵਾਂ, ਚੱਪਲਾਂ ਉਰੇ ਤੇ ਉਰੇ ਤੇ। ਚੱਲ ਫਿਰ ਇਹ ਹੈ ਜੀ ਬਿੱਲੇ ਦੀ ਹੱਟੀ ਲੈ ਲੈ ਪੰਜਾਬੀ ਜੁੱਤੀ। ਇਹ ਚੱਪਲ ਲੈ ਲਓ, ਕਹਿੰਦਾ ਇਹ ਸਲਿੱਪ ਨਹੀਂ ਮਾਰਦੀ ਗੱਲ ਨਾ ਗਿਰੂੰਗੇ ਆਪਾਂ।
ਆ ਬੜੇ ਆ ਕਹਿੰਦਾ
ਹੂੰ, ਇਹ ਵੀ ਇਹੀ ਹੈ। ਵੈਸੇ ਸਾਡੇ ਕੰਮ ਵਿੱਚ ਕਾਲਸ 'ਚ ਇਹ ਨਹੀਂ ਚੱਲਣਾ, ਉਈਆਂ ਲੱਗੇ ਵੀ ਦਿਖੀ ਜਾਣੀ। ਇਹ ਇਹ ਚੱਲੂਗਾ ਜਾਂ ਤਾਂ ਕਲਰ ਬੈਸਟ ਹੈ ਜੀ। ਉੱਧਰ ਕਰਨਾ ਆਪਣੀਆਂ ਟਰਾਈਆਂ ਕਰਦਾ ਜੀ। ਇਹ ਵੀ ਬਹੁਤ ਵਧੀਆ ਚੱਪਲ ਹੈ। ਲਓ ਜੀ, ਤੁਹਾਨੂੰ ਇੱਕ ਹੋਰ ਦਿਖਾਵਾਂ, ਜਿਹੜੇ ਆਪਾਂ ਪਹਿਲਾਂ ਕੰਮ ਕਰੇ ਕਰਦੇ ਤੇ ਕਿੱਲ ਪਾ ਕੇ ਚਲਾਈ ਵੀ ਦੋ ਦਿਨ ਦੀ। ਹਾਂ ਸਹੀ ਹੈ ਵੀ ਗੱਲ।
ਮੈਂ ਆ ਕਿਹਾ ਤਾਂ ਪਾ ਕੇ ਦੇਖਣੇ ਆ।
ਕਿਹੜੀ ਆਹ ਨੀਲੀ ਪਾ ਲਈ ਆਹ ਮੈਂ ਤੁਰਕਾ ਹੀ ਵਧੀਆ।
ਹਾਂ ਹਾਂ ਨੰਬਰ ਬੜਾ ਹੋ ਗਿਆ ਹੈਂ,
ਹਾਂ ਠੀਕ ਹੈ, ਠੀਕ ਹੈ ਨੰਬਰ ਹਾਂ ਪੂਰਾ ਪੂਰਾ।
ਠੀਕ ਆ, ਬਸ ਫਿਰ ਇਹ ਲੈ ਲੈ।
ਹਾਂ ਇਹਨੂੰ ਮੁੰਡੇ ਨੂੰ ਦਿਖਾਈ ਕੋਈ ਉਹਨਾਂ 'ਚ ਕਿਹੜੀ
ਹਾਂ, ਦੇਖ ਲਈ, ਮੈਂ ਲੈ ਲਈ, ਉਹ ਲੈ ਲਈ।
ਆ ਨਹੀਂ, ਮੈਨੂੰ ਦਿਖਾ ਪਹਿਲਾਂ।
ਦਿਖਾਈ, ਦਿਖਾ ਦੇ ਨਾ ਇੱਧਰ ਦਿਖਾ ਬਾਈ, ਇਹਦਾ ਬੱਚਾ ਏ।
ਇਹ ਵਧੀਆ ਪੈਰਾ ਪਾਉਂਦੀ।
ਨੰਬਰ ਤੂੰ ਦੱਸ ਦੇ ਕਿੰਨਾ, ਸੱਤ ਆਇਆ ਤੇਰਾ ਅੱਠ। ਇਹ ਹੈ ਜੀ ਦੇਖੋ, ਇਹ ਜਿਹੜੀ ਬਾਹਾ ਮਾਸ ਹੈ ਨਾ,
ਨਹੀਂ, ਇਹ ਨਹੀਂ ਚੱਲ, ਆਹ ਤੇਰੀ ਬਹੁਤ ਛੇਤੀ ਘਸਣੀ ਚੱਪਲ।
ਬਾਹ ਮਾਸ ਹੈ ਨਾ ਜਿਹੜੀ, ਇਹ ਇਹ ਢਾਈ ਸੌ ਦੀ ਰੇਂਜ 'ਚ ਹੈ, ਇਹ ਸਾਢੇ ਤਿੰਨ ਸੌ ਦੀ 'ਚ।
ਉਹ ਚੱਪਲ ਕਹਿ ਨੂੰ ਲੈ ਲਾ, ਬਲੂ ਵਾਲੀ ਵਧੀਆ ਐਂਕੋਲੈਟ ਦੀ। ਦਿਖਾਈ ਚੱਪਲ ਚੱਕ ਕੇ ਆ।
ਪਰ ਇਹ ਗੁੱਦ ਜੀ ਵਾਲੀ ਹੈ, ਮੇਰੇ ਪਤਾ ਚੱਲਣੀ।
ਕਿਉਂਕਿ ਤੈਂ ਜਿੰਨਾ ਬਾਹਰ ਖੇਲਣਾ ਨਾ, ਤੇਰੀ ਤਿੰਨ ਚਾਰ ਦਿਨਾਂ ਬਾਅਦ ਦੇਖੀ ਮੈਂ।
ਚਲੋ ਫਿਰ ਬਾਅਦ 'ਚ ਮਿਲਦੇ ਹਾਂ ਵਰਦੀਆਂ ਦਾ। ਵੱਧ ਗਈ ਗਰਾਰੀ ਉਰੇ ਜੁੱਤੀਆਂ 'ਚ ਹੈ। ਖੜ ਜਾ, ਦੇਖਦੇ ਜੇ ਮਨ ਬਣ ਗਿਆ। ਕਹਿੰਦੀ ਕਿਹੜਾ ਦਿਲ ਕਰ
ਪਹਿਲਾਂ ਵਰਦੀ ਲਿਆਵੇਂ, ਫਿਰ ਦੇਖੂੰਗੀ ਆ ਕੇ।
ਆਹ ਕਿਆ ਗੱਲ ਬਣੀ ਫਿਰ। ਆਹ ਇਹ ਤਾਂ ਸਿੰਪਲ ਜੀ ਦੇਖਦੀ ਬਿਨਾਂ ਇਹ ਤੇ, ਆ ਤਾਂ ਲਈ ਵੀ ਹੋਇਆ ਤੈਂ ਫਿਰ ਹੁਣ। ਹੂੰ ਲਓ ਮੇਰੀ ਉਹ ਭੈਣੋ, ਕਰ ਦਿਓ ਕਮੈਂਟ ਵੀ ਠੀਕ ਨਹੀਂ ਲੱਗਦਾ।
ਆ ਤੇਰੇ ਦੋ ਦਿਨਾਂ ਮੈਂ ਟੁੱਟ ਜਾਣੇ।
ਹੂੰ ਪੱਧਰ ਪੱਧਰ ਦੇ ਵਿੱਚ ਚਮਕਣਾ ਜਿਹਾ ਲੱਗਿਆ ਵਾ, ਇਹ ਬੈਸਟ ਨਹੀਂ
ਮੰਮੀ, ਤੇਰੀ ਦੋ ਦੋ ਕੁ ਵੀਡੀਓ ਰਹਿ ਗਈ।
ਹੈ, ਤਾਂ ਬਹੁਤ ਬੈਸਟ ਹੈ ਜੀ। ਹੂੰ ਗੁੱਡ ਹੈ। ਪੰਜਾਬੀ ਜੁੱਤੀ ਵੀ ਹੈ ਮਨਜੀਤ ਉਰੇ ਤਾਂ, ਦੇਖੋ ਦੇਖੋ। ਠੀਕ ਹੈ ਜੀ। ਤੇ ਇੱਥੇ ਆ ਕੇ ਫਸ ਜਾਂਦੀ ਜੀ, ਕਿਆ ਕਰੀਏ ਹੁਣ। ਇਹ ਸੋਹਣੇ ਚਣੀ ਵੀ ਸੋਹਣੀਆਂ ਲੱਗਦੀਆਂ। ਪਹਿਲਾਂ ਤਾਂ ਬੈਗ ਵੇਖੋ ਜੀ ਮਨਜੀਤ, ਬੈਗ ਪਏ ਹੈ। ਇਹ ਬੈਗ ਉਹ ਨਹੀਂ ਹੈਗੇ, ਉਹ ਹੈ ਇਹ ਇਹ ਤਾਂ ਉਹਨਾਂ ਨੂੰ ਉਹ ਲੈਂਦੇ ਆ ਜਿਨ੍ਹਾਂ ਦਾ ਕਿਤੇ ਮਨ ਹੋਇਆ ਵੀ ਬੈਗ ਲੈਣਾ ਏ, ਜਾਂ ਜਿਹਨਾਂ ਨੇ ਕਿਤੇ ਕੋਈ ਪਾਰਟੀ, ਵਿਆਹ, ਫੰਕਸ਼ਨ 'ਚ ਜਾਣਾ ਕਿਤੇ, ਉਹਨਾਂ ਲਈ ਬੈਗ ਹੈ। ਅਤੇ ਗਰਾਰੀ ਇੱਥੇ ਆ ਕੇ ਵੀ ਫਸ ਲਈ ਜੀ। ਹੁਣ ਕਿਆ ਕਰੇ ਜੀ, ਬਹੁਤ ਔਖਾ ਨਿਬੇੜਿਆ। ਕਲਰ ਚੈੱਕ ਕਰੋ, ਇਹ ਇਹ ਕਲਰ ਵਧੀਆ ਵਾ ਜੀ ਤਾਂ, ਇਹ ਚਮਕ ਜੇ ਵਾਲਾ ਹੈ। ਉਧਰ ਜੱਸ ਕਰਨ ਸਾਡਾ ਉਹ ਬੈਠਿਆ ਜੀ, ਇਹ ਵੀ ਕਰਦਾ ਸੇਲ
ਉਹ ਚੈਨਾ ਲੈਣੇ ਨੂੰ ਫਿਰਦਾ।
ਹੈਂ। ਸਾਡੇ ਜੱਸ ਕਰਨ ਦੇ ਨਾ ਜਿਹੜੀ ਚੁਆਇਸ ਹੈ ਜਮਾਂ ਹੀ ਉਹ ਹੈ। ਜਾਂ ਤਾਂ ਲੈਂਬਰਗਿਨੀ ਗੱਡੀਆਂ ਭਾਲਦਾ ਵੀ ਤੂੰ ਵੱਡਾ ਦਾ ਹੋ ਗਿਆ, ਜਾਂ ਫਿਰ ਚੈਨਾ। ਚੈਨ ਕਿਹੜੀ ਲੈਣੀ ਪੁੱਤ ਨੇ?
ਉਹ
ਕਿੱਥੇ? ਅੱਛਾ, ਇਹ ਇਹ ਆਈ ਪਈਆਂ ਚੈਨਾਂ। ਟੈਡੀ ਬੀਅਰ ਵੀ ਦਵਾ ਦਿੰਦੇ ਇਹਨੂੰ। ਛੋਟੇ ਛੋਟੇ ਕਾਰਟੂਨ ਵੀ ਬਹੁਤ ਪਏ ਹੈ। ਸਾਰੀਆਂ ਕਿੱਟਾਂ। ਲਓ ਜੀ, ਉਰੇ ਤਾਂ ਆ ਵੀ ਠੀਕ ਹੈ ਕੰਮ। ਇਹ ਇਹ ਕੰਮ ਤੁਹਾਡਾ ਮੈਨੂੰ ਬੈਸਟ ਲੱਗਿਆ ਵੀ ਆਓ, ਨਾਲੇ ਤਾਂ ਚੈੱਕ ਕਰ ਲਓ, ਨਾਲੇ ਨੋਹਾਂ ਨੂੰ ਪੰਜੇ ਤਰ੍ਹਾਂ ਦੀਆਂ ਲਾ ਦੇ ਜੋ। ਬਸ ਇੱਕ ਦੋ ਹਫ਼ਤੇ ਦੀ ਵੀ ਮੌਜ ਹੈ।
ਚੈੱਕ ਕਰਕੇ ਹੀ ਲੈਣੀ ਚਾਹੀਦੀ, ਜਿਹੜੀ ਚੱਜਦੀ ਉਹੀ ਲਾਉਂਗੇ।
ਹੂੰ, ਇਹ ਵੀ ਹੈ। ਗਏ ਤੇ ਘਰੇ ਤੇ ਅੱਜ ਕਿਸੇ ਨਹੀਂ ਕਰਦੇ, ਉਹ ਢੁੱਕ ਗਈ ਸਾਡੇ ਤੇ ਗੱਲ, ਕਹਿੰਦੇ ਇੱਕ ਇੱਕ ਕਰਕੇ, ਕਹਿੰਦੇ ਨਾ ਨਾ ਕਰਦਿਆਂ ਨੇ ਵੀ ਫਿਰ ਵੀ ਬਹੁਤ ਕੁਛ ਲੈ ਲਿਆ ਹਨਾ ਕਰਨ। ਤੇ ਗਏ ਤੇ ਜੀ ਲੈਣ ਕਰਨ ਦੀ ਵਰਦੀ, ਐਕਚੁਅਲੀ ਉਹ ਸਾਨੂੰ ਬਹੁਤ ਜ਼ਰੂਰੀ ਤੀ, ਕੱਲ੍ਹ ਨੂੰ ਪਾ ਕੇ ਜਾਣਾ ਬੱਚੇ ਨੇ, ਤਾਂ ਗਿਆ ਮੈਂ। ਤੇ ਅੱਜ ਇਹੋ ਜਿਹਾ ਕੰਮ ਹੋਇਆ ਜੀ, ਤੁਹਾਨੂੰ ਪਿੱਛਾਂ ਹੀ ਬਲੌਗ 'ਚ ਮੈਂ ਦੱਸਿਆ, ਘਰ ਤੋਂ ਜਦੋਂ ਗਏ ਆ ਤੁਹਾਨੂੰ ਜਦ ਵੀ ਦਿਖਾਇਆ ਵੀ ਐਨ ਦੋ ਵਜੇ ਤਾਂ ਐਂ ਹੋ ਗਿਆ, ਇੱਕ ਡੇਢ ਵਜੇ ਤੇ ਲੈ ਕੇ ਦੋ ਵਜੇ ਤੱਕ ਵੀ ਹਾਂ ਮੀਂਹ ਆ ਗਿਆ, ਲੈ ਆ ਗਿਆ। ਮੈਂ ਕਰਨ ਨੂੰ ਵੀ ਜਦੀ ਲੈ ਕੇ ਆਇਆ, ਮੈਂ ਚੱਲ ਮਾੜੇ ਮੋਟੇ ਭਿੱਜ ਲੂੰਗੇ ਤਾਂ ਕਿਆ। ਉਸ ਤੋਂ ਬਾਅਦ ਇਹੋ ਜਿਹਾ ਗਰਮੀ ਕੱਢੀ ਆ ਰੱਬ ਨੇ, ਇਹੋ ਜਿਹੀ ਧੁੱਪ, ਓ ਹੋ ਹੋ, ਚੰਗਿਆੜੇ ਕੱਢਤੇ, ਹੁਣ ਤੱਕ ਚੰਗਿਆੜੇ ਨਿਕਲਦੇ। ਲਓ ਵੀ ਕਰਨ ਕਿਆ ਕਿਆ ਲੈ ਕੇ ਆਏ। ਸਭ ਤੋਂ ਪਹਿਲਾਂ ਤਾਂ ਆਪਾਂ ਤੁਰਦੇ ਆਂ ਜੀ ਸ਼ੁਰੂ ਤੋਂ। ਇਹ ਲਿਆਏ ਵੀ ਜੱਸ ਕਰਨ ਦੇ ਆਪਣੇ ਵਰਦੀ,
ਇਹ ਬੂਟ।
ਇਹ ਬੂਟ ਆਈ ਜੱਸ ਕਰਨ ਦੇ ਬਹੁਤ ਜ਼ਰੂਰੀ ਤੇ ਜੀ, ਵਾਈਟ ਕਲਰ ਦੇ ਬੂਟ, ਇਹ ਵੀ ਜ਼ਰੂਰੀ ਤੇ ਜੀ।
ਤੇ ਇਹ ਵਰਦੀ ਤਾਂ ਜੱਸ ਕਰਨ ਦੀ ਲੈਣ ਅਸੀਂ ਵਰਦੀ ਗਏ ਤੇ, ਪਰ ਕਰਦੇ ਕਰਾਂਦੇ ਕਹਿੰਦੇ ਕੁਹਾਂਦੇ ਕਹਿੰਦੇ ਕਹਿੰਦੇ ਨਾ ਨਾ ਕਰਦੇ ਕਰਦੇ ਇੱਕ ਤੋਂ ਇੱਕ ਤੋਂ ਪੰਜਾਹ ਹੋ ਗਏ, ਪੰਜਾਹ ਤੋਂ ਪੰਜ ਸੌ ਹੋ ਗਿਆ, ਪੰਜ ਸੌ ਤੋਂ ਹਜ਼ਾਰ, ਹੁਣ ਗਾਹਾਂ ਸਾਨੂੰ ਪਤਾ ਨਹੀਂ।
ਇਹ ਆ ਪਟਕੇ ਮੇਰੇ।
ਹਾਂ, ਇਹ ਪਟਕੇ ਲਏ ਜੀ ਜੱਸ ਕਰਨ ਦੇ। ਤੇ ਇਹ
ਇਹ ਚੱਲ ਤੇਰੇ।
ਹਾਂ, ਇਹ ਆਪਣੇ ਹੈ ਜੀ ਇਹ ਸਮਾਨ ਕੋਈ। ਜੱਸ ਕਰਨ ਛੇਤੀ ਕਰ ਲੈ ਵੀ ਦੁੱਧ ਵੀ ਲੈ ਕੇ ਆਉਣਾ ਆਪਾਂ ਨੇ।
ਆ ਮੇਰੀ ਬਾਤ।
ਹਾਂ, ਇਹ ਵਰਦੀ ਹੈ ਜੀ ਜੱਸ ਕਰਨ ਦੀ ਹਾਊਸ ਵਾਲੀ। ਕਿਹੜਾ ਹਾਊਸ ਹੈ ਪਤਾ?
ਸਵਾਲ।
ਸ਼ਿਵਾਲਿਕਾ ਹਾਊਸ ਹੈ, ਸ਼ਿਵਾਲਿਕਾ। ਤੇ ਇਹ ਇਹ ਕਿਆ ਕਹਿ ਲਈ, ਕਿਆ ਮੰਗਾਇਆ ਮੈਡਮਾਂ ਨੇ?
ਆ ਮੈਡਮ ਨੇ ਉਹ ਚਾਹ ਪਾਣੀ।
ਅੱਛਾ, ਚਾਹ ਪੀਣੀ ਜਦ ਚਾਹ ਵੀ ਪਾਉਣੀ ਹੈ ਨਾ, ਠੀਕ ਹੈ। ਤੇ ਤੁਹਾਨੂੰ ਨਾ ਅਸੀਂ ਕਰਾਲੀ 'ਚ ਹੁਣ ਐਨ ਲੈ ਗਏ, ਸ਼ੋਪਿੰਗ ਕਰਤੀ, ਉਹ ਤੁਹਾਨੂੰ ਦਿਖਾਤੀ, ਤੇ ਹੁਣ ਤੁਹਾਨੂੰ ਚਾਹ ਵੀ ਪਿਲਾਤੀ ਜੀ ਆਪਣੇ ਸਬਸਕ੍ਰਾਈਬਰਾਂ ਨੂੰ। ਤੇ ਜੇ ਖਾਣੇ ਮੋਮ ਉਹ ਵੀ ਖਾ ਲਓ ਜੀ, ਆਪਣੇ ਸਪਰਿੰਗ ਰੋਲ ਰੱਖੇ ਵੇ ਜੀ ਅਸੀਂ। ਤੇ ਹੁਣ ਮਨਜੀਤ ਦਾ ਤੁਹਾਨੂੰ ਪਤਾ ਜੀ, ਸਬਜ਼ੀ ਵੀ ਬਣਾਉਣੀ ਅਸੀਂ ਤੇ ਪ੍ਰਸ਼ਾਦੇ ਵੀ ਤਾਰਨੇ ਦੋ ਦੋ। ਤੇ ਜੱਸ ਕਰਨ ਦੀ ਡਿਊਟੀ ਆ ਡੋਲੀ ਵਾਲੀ ਵੀ ਦੁੱਧ ਲੈ ਕੇ ਆਉਣਾ ਅਸੀਂ ਹੁਣ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਆਂਦੇ ਆਂਦੇ ਫਿਰ ਜਦੋਂ ਅਸੀਂ ਆਏ ਆ ਵਾਪਸੀ ਤੇ, ਜੱਸ ਕਰਨ ਕਹਿੰਦਾ ਪਾਪਾ ਮੇਰੀਆਂ ਚੀਜ਼ਾਂ ਦੋ ਰਹਿ ਗਈਆਂ। ਮੈਂ ਦੋ ਨਹੀਂ, ਅਜੇ ਤਾਂ ਕਾਫੀ ਪਈਆਂ ਐ। ਜਿਉਂ ਜਿਉਂ ਪਿੰਡ ਦੇ ਵੱਲ ਜਾਈ ਜਾਣਾ, ਜਿਉਂ ਜਿਉਂ ਤਿਉਂ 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 ਸਮਾਨ ਲੈਣਾ ਪੈਣਾ, ਹਨਾ ਮਨਜੀਤ?
ਇਹ ਇਹ ਕੁੱਕੜੀਆਂ।
ਇੰਨਾ ਫਾਲਤੂ ਦਾ ਕੁਛ ਲਿਆ ਹੀ ਨਹੀਂ ਹੈ।
ਤੇ ਹੋਰ ਤਾਂ ਕੁਛ ਨਹੀਂ ਲਿਆ, ਪਰ ਜਿਹੜੀ ਕਿਸੇ ਨਹੀਂ ਕਰਦੇ ਚੀਜ਼ ਜੱਸ ਕਰਨ ਨੇ ਦੇਖ ਲਈ, ਰੇਹੜੀ ਲੱਗੀ ਵੀ ਉੱਥੇ ਕਰਾਲੀ ਦੇ ਨਾਲ ਛੱਲੀਆਂ ਦੀ। ਮਹਾਂ ਚੱਕ ਪੁੱਤ ਵੇ ਛੱਲੀਆਂ ਚਾਰ ਕੁ। ਇਹ ਮਿਲੀਆਂ ਜੀ ਆਪਾਂ ਨੂੰ ਚਾਲੀ ਰੁਪਏ ਕਿੱਲੋ। ਜੇ ਆਪਾਂ ਬੱਦੀ ਲਉਂਗੇ ਤਾਂ ਸਾਨੂੰ ਵੀਹ ਰੁਪਏ ਦੀ ਇੱਕ ਛੱਲੀ ਮਿਲਦੀ, ਚਾਹੇ ਕੱਚੀ ਚਾਹੇ ਭੁੰਨੀ ਵੀ। ਤੇ ਫਿਰ ਇੱਕ ਭੁੰਨੀ ਵੀ ਵੀ ਲੈ ਲਈ ਅਸੀਂ, ਵਿੱਚ ਚਿੱਲ ਕਰਿਆ। ਪਰ ਸ਼ਾਮ ਦਾ ਟਾਈਮ ਹੋ ਜਾਂਦਾ ਨਾ, ਫਿਰ ਤੁਹਾਨੂੰ ਪਤਾ ਡਰਾਈਵਿੰਗ ਵੀ ਜ਼ਰੂਰੀ ਹੈ, ਤਾਂ ਕਰਕੇ ਅਸੀਂ ਬਲੌਗ ਨਹੀਂ ਬਣਾਉਂਦੇ ਜੀ ਗੱਡੀ 'ਚ। ਉਸ ਤੋਂ ਬਾਅਦ ਫਿਰ ਜੱਸ ਕਰਨ ਆਂਦੇ ਆਂਦੇ ਹੋਰ ਕੀ ਕਰਿਆ ਫਿਰ ਤੈਂ? ਆਂਦੇ ਆਂਦੇ ਫਿਰ ਕਹਿੰਦੇ ਮੈਕਸ ਵਿੱਚ ਆ ਕੇ ਮੈਂ ਪੁੱਛਿਆ ਵੀ ਮਨਜੀਤ ਤੈਂ ਬਣਾਉਣਾ ਕਿਆ ਏ, ਹਨਾ ਪੁੱਤ? ਮਨਜੀਤ ਕਹਿੰਦੀ ਵੀ ਅੱਜ ਰੇੜੂ ਜਿਹਾ ਬਣਾ ਲੈਂਦੇ।
ਸਹੀ ਤੇ ਹੋ
ਤਾਂ ਫਿਰ ਮੈਂ ਕਿਹਾ ਵੀ ਹੁਣ ਮੈਕਸਿਮਾ ਰੁਕਣਾ? ਕਹਿੰਦੇ ਵੀ ਹਾਂ, ਕੁਛ ਖਾਣ ਲਈ ਲੈ ਲਓ, ਇੰਜੋਏ ਕਰੋ ਜੀ ਸਪਰਿੰਗ ਰੋਲ।
ਇਹ ਪੈਨ ਇਹ ਪੈਨ ਲਏ।
ਇਹ ਹਰਮਨ ਦੇ ਪੈਨ ਹੈ ਜੀ, ਗੈਲ ਜੱਸ ਕਰਨ ਨੂੰ ਵੀ ਇੰਕ ਦਵਾਤੀ ਅੱਜ ਦੋਏ ਤਿੰਨੇ ਪੈਨਾਂ ਦੀ। ਤੇ ਬਾਕੀ ਹਾਂ ਮਨਜੀਤ ਚੱਲੀ ਹੈ ਜੀ ਆਪਣੀ ਹੁਣ ਕਹਿਣਾ ਦੇ ਸਬਜ਼ੀ ਦਾ, ਅਸੀਂ ਜਾਣਾ ਦੁੱਧ ਲੈਣ।
ਮੈਂ ਧੋ ਲਿਆ ਮੰਗ।
ਤੇ ਡਿਊਟੀਆਂ ਸਭ ਦੀਆਂ ਬਹੁਤ ਸਖਤ ਹੈ ਜੀ, ਟਾਈਮ ਬਹੁਤ ਘੱਟ ਹੈ ਜੀ। ਤੇ ਲਓ ਜੀ ਹੁਣ ਤੁਹਾਨੂੰ ਦਿਖਾ ਵੀ ਦਿੱਤਾ ਕੀ ਕੀ ਸਮਾਨ ਆਇਆ ਏ। ਤੇ ਜ਼ਿਆਦਾ ਨਹੀਂ ਕਰਦੇ ਕਰਾਂਦੇ ਗਏ ਤਾਂ ਅਸੀਂ ਵਰਦੀ ਉਹ ਲੈਣ ਤੇ, ਪਰ ਕੋਈ ਦੇਖੋ ਜੀ ਹੁਣ ਮੈਂ ਤੁਹਾਨੂੰ ਬਲੌਗ 'ਚ ਦਿਖਾ ਕੇ ਹਟਿਆ ਜੀ। ਤੁਸੀਂ ਸੋਚ ਸਕਦੇ, ਤੁਸੀਂ ਬਲੌਗ ਵੇਖਿਆ ਨਾ ਵੀ ਅਸੀਂ ਇੰਨੀ ਗਰੀਬੀ ਹੰਢਾਈ ਵੀ ਨਾ, ਉਹਦੇ ਹਿਸਾਬ ਗੱਲ ਅੱਜ ਵੀ ਨਾ ਜੇ ਘੁੱਟ ਕੇ ਚੱਲਦੇ ਆ ਜਾਂ ਹੁਣ ਥੋੜ੍ਹਾ ਕੁ ਕੰਮ ਘੱਟ ਗਿਆ ਟਰੈਕਟਰਾਂ ਦਾ, ਤਾਂ ਥੋੜ੍ਹੇ ਕੁ ਮੈਂ ਵੀ ਘੱਟ ਕੇ ਚੱਲਦਾ ਹੀ ਆ ਉੱਦਾਂ। ਮੇਰੀ ਚੱਪਲ ਟੁੱਟ ਗਈ ਤੀ ਕੱਲ੍ਹ, ਫਿਰ ਆਪਾਂ ਨੇ ਤਾਂ ਪਿੰਨ ਲੋਕ ਲਾ ਤਿਆ ਉਹਨੂੰ ਤੇ ਅੱਜ ਚੱਪਲ ਲਿਆਏ ਹੈ ਕਿ ਨਹੀਂ ਮਨਜੀਤ? ਇਹ ਸਾਰਨਾ ਵੀ ਪੈਂਦਾ।
ਇਹ ਤਾਂ ਜ਼ਿਆਦਾ ਜ਼ਰੂਰੀ ਸਮਾਨ ਉਹ ਤਾਂ ਲੈਣਾ ਹੀ ਹੈ।
ਹਾਂ ਬਿਲਕੁਲ ਲੈਣਾ ਉਹ ਤਾਂ ਬਾਈ। ਤਾਂ ਗੱਲਬਾਤ ਇਸ ਤਰ੍ਹਾਂ ਦੀ ਨਾ, ਮੈਂ ਉਹ ਦੱਸ ਰਿਹਾ ਵੀ ਅੱਜ ਵੀ ਮੈਂ ਪੁਰਾਣੇ ਟਾਈਮਾਂ ਦੇ ਵਿੱਚ ਫੇਰ ਚਲੇ ਜਾਂਦਾ। ਉਹ ਕਾਹਤੇ ਵੀ ਦੇਖੋ ਦੁਕਾਨ ਤੇ ਟੁੱਟੀ ਦੀ ਕੱਲ੍ਹ ਆਪਾਂ ਨੇ ਮਾੜੀ ਕੁ ਲਾਤੀ, ਕਿਉਂਕਿ ਅਸੀਂ ਮਿਸਤਰੀ ਹਾਂ ਨਾ, ਹਰ ਇੱਕ ਚੀਜ਼ ਨੂੰ ਪਹਿਲਾਂ ਅੱਜ ਤੇ ਪਹਿਲੇ ਟਾਈਮਾਂ 'ਚ ਜਾਂ ਕੱਪੜਾ ਪਟ ਗਿਆ ਉਹਨੂੰ ਸਿਉਂਦੇ ਤੇ, ਜਾਂ ਕੋਈ ਚੀਜ਼ ਟੁੱਟ ਗਈ ਉਹਨੂੰ ਗੱਠਦੇ ਤੇ, ਤਾਂ ਆਪਾਂ ਨੇ ਵੀ ਗੱਠ ਕੇ ਕੰਮ ਚਲਾ ਤਿਆ ਦੋ ਦਿਨ ਹੈਂ, ਲਿਫਾਫੇ ਲਿਫਾਫੇ ਉੱਡਦੇ ਮਨਜੀਤ ਦੇ ਆਲੇ ਦੁਆਲੇ ਤਾਂ।
ਲਾ ਬਈ ਬਾਤ ਆ ਮਤਲਬ।
ਤੇ ਬਾਕੀ ਬਾਈ ਚਲੋ ਜੋ ਖਰਚ ਹੋਣਾ ਤਾਂ ਉਹ ਤਾਂ ਹੋਣਾ ਹੀ ਹੈ, ਅਸੀਂ ਖਰਚ ਵੀ ਉਹ ਚੀਜ਼ 'ਤੇ ਕਰਦੇ ਜਿਹੜਾ ਜ਼ਰੂਰੀ ਹੈ। ਹਾਂ, ਬਾਕੀ ਐਂ ਵੀ ਸੋਚ ਲੈਂਦੇ ਵੀ ਜਿਹੜਾ ਅੱਜ ਤੋਂ ਮਹੀਨੇ ਨੂੰ ਖਰਚ ਹੋਣਾ ਉਹ ਵੀ ਅਸੀਂ ਗੈਲ ਕਰ ਲੈਂਦੇ, ਬਾਕੀ ਸਾਲ ਛੇ ਮਹੀਨੇ ਵਾਲਾ ਸੋਚਣੇ ਵਾਲੇ ਅਸੀਂ ਐ ਨਹੀਂ ਵੀ ਜਿੱਕਣਾ ਹੁਣ ਮੰਨ ਲਓ ਵੀ ਅੱਜ ਗਏ ਐ ਵੀ ਜੱਸ ਕਰਨ ਦੀ ਆ ਵੀ ਚਲੋ ਜਿਹੜੀ ਚੀਜ਼ ਹੋਰ ਲੋੜ ਹੈ ਇਹਨੂੰ ਕੱਪੜੇ ਦੀ, ਜੁੱਤੀ ਦੀ, ਹੋਰ ਕਾਸੀ ਚੀਜ਼ ਦੀ, ਉਹ ਅਸੀਂ ਗੈਲ ਕਰ ਲੈਂਦੇ। ਤੇ ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ। ਤਾਂ ਹੁਣ ਮਨਜੀਤ ਨਾਲ ਵੀ ਕੋਈ ਹੈਲਪ ਕਰਾਈਏ। ਪਹਿਲਾਂ ਤਾਂ ਲੈ ਕੇ ਆਈਏ ਦੁੱਧ। ਦੇਖੋ ਅੱਜ ਗਰਮੀ ਬਹੁਤ ਹੈ, ਜੇ ਮੈਂ ਆਪਣੇ ਆਪ ਨੂੰ ਦਿਖਾ ਤੇ ਨਾ ਤੁਹਾਨੂੰ, ਤੁਸੀਂ ਕਹਿਣਾ ਵੀਰ ਜੀ ਓਹੋ ਹੋ। ਪਰ ਮੇਰੀਆਂ ਭੈਣਾਂ ਨੇ ਫੇਰ ਸਾਨੂੰ ਰਿਕੁਐਸਟ ਕਰਨੀ ਹੈ, ਸਾਨੂੰ ਅਪੀਲ ਕਰਨੀ ਹੈ ਕਮੈਂਟਾਂ ਰਾਹੀਂ, ਵੀਰ ਜੀ ਤੁਸੀਂ ਏਸੀ ਲਵਾ ਲਓ, ਕੀ ਹੋ ਗਿਆ। ਪਰ ਹੁਣ ਕਰੀਏ ਕਿਆ ਜੀ, ਤੁਹਾਨੂੰ ਪਤਾ ਵੀ ਥੋੜ੍ਹੀ ਕੁ ਪ੍ਰੋਬਲਮ ਹੈ। ਕੋਈ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਕਿਸੇ ਨਹੀਂ ਕਰਦੇ, ਜਾਂ ਤਾਂ ਤੀ ਪੁਸਤ ਵਿੱਚ ਆ ਕੇ ਬਦਲ ਬਦਲਾਅ ਹੁੰਦਾ ਏ, ਜਾਂ ਹੁਣ ਦੇਖੂਗੇ ਅਗਲੇ ਸਾਲ ਤੀਏ ਸਾਲ 'ਚ ਜਾ ਕੇ ਏਸੀ ਲੱਗਦਾ ਏ। ਹੂੰ ਹੈ ਨਾ ਮਨਜੀਤ?
ਵੈਸੇ ਤਾਂ ਜੇ ਪਾਣੀ ਭਰ ਕੂਲਰ ਵੀ ਖੜਾ।
ਹਾਂ, ਕੂਲਰ ਵੀ ਹੈ ਨਾ, ਹੁਣ ਠੰਡੀ ਹਵਾ ਅਸੀਂ ਆਏ। ਪਰ ਥੋੜ੍ਹਾ ਕਹਿੰਦਾ ਅੱਜ ਮਨਜੀਤ ਇੱਕ ਗਲਤੀ ਕਰ ਗਈ, ਬੱਲਬ ਤਾਂ ਬਾਲ ਗਈ, ਪੱਖਾ ਨਹੀਂ ਲਾ ਕੇ ਗਈ। ਜੇ ਪੱਖਾ ਲਾ ਦਿੰਦੇ ਅੰਦਰ, ਵੈਸੇ ਕਰ ਵੀ ਕਿਆ ਸਕਦੇ ਐ, ਉਹ ਨਹੀਂ ਊਂ ਵੀ ਅੱਗ ਪੈ ਰਹੀ ਹੈ, ਕਿਆ ਕਰਨਾ।
ਐ ਕੌਣ ਲਾ ਕੇ ਜਾਇਆ ਕਰਦਾ
ਨਾਲੇ ਦੇਖ ਲਓ ਹਨੇਰਾ ਹੋ ਗਿਆ ਜੀ ਐ ਨਾ, ਪਰ ਫਿਰ ਵੀ ਅੱਗ ਪੈ ਰਹੀ। ਚੱਲੀਏ ਕਰਨ।
ਅੰਦਰ ਤਾਂ ਅੰਦਰ।
ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ, ਅੰਦਰ ਤਾਂ ਬੜ ਹੋਣਾ ਹੀ ਨਹੀਂ। ਆਪਣਾ ਬਲੌਗ ਇੱਥੇ ਤੱਕ ਤਾਂ, ਮਿਲਦੇ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਸਾਨੂੰ ਦੋ ਆਗਿਆ, ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ ਆਪਣਾ YouTube family ਦਾ। ਜੇ ਤੁਹਾਡੇ ਮਨਾਂ 'ਚ ਕੋਈ ਸਵਾਲ ਹੈ ਤਾਂ ਕਮੈਂਟ ਜ਼ਰੂਰ ਕਰਿਓ। ਹੁਣ ਜੱਸ ਕਰਨ ਦਾ ਕੋਈ ਅੜ ਗਿਆ ਅੜੀਕਾ, ਮਨ ਲੱਗਦਾ ਇੰਕ ਉਂਕ ਲੱਗ ਗਿਆ ਪਾਣ, ਇਹ ਬਾਅਦ 'ਚ ਪਾਈ ਬਾਈ ਆ ਕੇ, ਪਹਿਲਾਂ ਚਲੋ ਦੁੱਧ ਲੈ ਕੇ ਆਈਏ ਮੇਰੇ ਪੁੱਤੂ, ਚਲੋ। ਤੇ ਲਓ ਜੀ, ਜੱਸ ਕਰਨਾ ਹੁਣ ਨਾ ਆਪਣੀ ਬਾਂਹ ਥੋੜ੍ਹੀ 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 ਹਿਲਾਉਣ ਲੱਗ ਗਿਆ। ਉਹ ਦੱਸਿਆ ਵਾ ਵੀ ਹੈ ਇਹਨਾਂ ਨੂੰ ਵੀ ਦਸ ਪੰਦਰਾਂ ਦਿਨ ਤੋਂ ਬਾਅਦ ਹੋਰ ਵਧਾ ਲਓ ਥੋੜ੍ਹਾ ਇੱਕ, ਤਾਂ ਕਰਕੇ। ਲਓ ਜੀ, ਇੱਕ ਅੱਜ ਇਹ ਹੋ ਗਿਆ ਜ਼ਰੂਰ ਵੀ ਜੇ ਅਸੀਂ ਗਏ ਤੇ ਨਾ ਆਪਣਾ ਵੀ ਮੇਤੇ ਸੋਚ ਹੋ ਗਿਆ ਹਨਾ ਮਨਜੀਤ, ਬੈਠੇ ਬੈਠੇ ਵੀ ਚਲੋ ਜੱਸ ਕਰਨ ਨੂੰ ਬੂਟ ਦਵਾਉਣੇ, ਮੇਰੀਆਂ ਚੱਪਲਾਂ ਨਹੀਂ ਤਾਂ ਮੇਰੇ ਚੇਤੇ ਹੀ ਨਹੀਂ ਤਾਂ ਹੈ ਵੀ ਮੇਰੀ ਚੱਪਲਾਂ ਵੀ ਆਉਣੀਆਂ। ਤੇ ਚਲੋ ਠੀਕ ਹੈ ਜੀ।
ਉਹ ਤਾਂ ਫਿਰ ਜਲਦੀ ਯਾਦ ਆਣੀ ਨਹੀਂ, ਜ਼ਿਆਦਾ ਰਸਤੇ ਮਾ ਉਹ ਵੀ ਭੁੱਲ ਜਾਣੀ।
ਤੇ ਬਾਕੀ ਮੇਰੀ ਉਹ ਭੈਣੋ ਕਮੈਂਟ ਉਹ ਨਾ ਕਰਿਓ ਕੋਈ ਨੈਗੇਟਿਵਿਟੀ ਵੀ ਹਾਂ ਏਸੀ ਕਾਹਤੋਂ ਨਹੀਂ ਲਵਾ ਰਹੇ। ਹਾਂ, ਤੁਹਾਨੂੰ ਪਹਿਲਾਂ ਹੀ ਦੱਸਦੇ ਆ ਵੀ ਅਗਲੇ ਸਾਲ ਪੱਕਾ ਲੱਗ ਜੂਗਾ ਜੀ, ਸ਼ਾਇਦ ਐਤਕੀ ਉਹ ਲਵਾ ਦਈਏ ਜੀ ਐਂਡ 'ਚ ਦੀਵਾਲੀ ਤੋਂ ਪਹਿਲਾਂ ਕੋਈ ਆਫਰ ਹੋਈ ਜਾਂ ਕੁਛ।
ਸਿਆਲੇ ਮਾ ਲਾਣਾ।
ਸਾਨੂੰ ਲਵਾਉਣੀ ਵਧੀਆ ਚੀਜ਼ ਹੈ ਜੀ, ਉਹ ਨਹੀਂ ਆਪਾਂ ਨੇ ਪੌੜੀ ਉਹ ਨਹੀਂ ਚੜ੍ਹਨੀ ਵੀ ਜਾ ਕੇ ਸਿਰੇ ਤੋਂ ਦੋ ਡੰਡਿਆਂ ਤੋਂ ਮੁੜਿਆ ਨਾ, ਅਸੀਂ ਦੋ ਡੰਡੇ ਅਗਲੇ ਵੀ ਚੜ੍ਹ ਜੂਗੇ। ਜੇ ਚੀਜ਼ ਲਵਾਉਂਗੇ ਤਾਂ ਬੈਸਟ ਲਵਾਉਂਗੇ, ਸੋਚ ਕੇ ਇਹ ਵੀ ਲਵਾਉਂਗੇ ਵੀ ਇੱਕ ਦਾ ਲਵਾਈਏ ਜਾਂ ਦੋ ਦਾ ਲਵਾਈਏ ਜਾਂ ਡੇਢ ਦਾ, ਇਹ ਵੀ ਅੱਗੇ ਦੀ ਵੀ ਸੋਚੂਗੇ। ਪਰ ਆਪਣਾ ਕੰਮ ਉਹ ਹੈ, ਜੇ ਕੰਮ ਅਜੇ ਨਹੀਂ,
ਪਹਿਲਾਂ ਆਪਾਂ ਨੂੰ ਆ ਵੀ ਆਉਣਾ ਚਾਹੀਦਾ ਵੀ ਕਿੰਨੇ ਵੀ ਏਸੀ ਕਿੰਨੇ ਪਰ ਰੱਖਣਾ।
ਹਾਂ ਉਹ ਸਾਰਾ ਕੁ ਤਾਂ ਰਿਮੋਟ ਦੇ ਉੱਪਰ ਹੈ, ਸਾਰਾ ਕੁਝ ਪਤਾ ਲੱਗ ਜਾਣਾ। ਤੇ ਚਲੋ ਠੀਕ ਹੈ ਜੀ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Jaskaran ਬਾਏ ਬਾਏ ਜੀ, ਮਿਲਦੇ ਹਾਂ ਅਗਲੇ ਬਲੌਗ ਵਿੱਚ। ਹਾਂਜੀ ਮਨਜੀਤ ਬਾਈ, ਮਨਜੀਤ ਨੂੰ ਝਾਲਾ ਨਾ ਕਿ ਪਿਆਜ਼ ਕੱਟ ਰਹੇ ਨਾ, ਝਾਲਾ ਬਹੁਤ ਹੈ। ਚਲੋ ਠੀਕ ਹੈ ਜੀ, ਧੰਨਵਾਦ।